ਨਹੀਂ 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 ਰਾਜਵਿੰਦਰ, ਮੈਨੂੰ ਤੇਰੀ ਇਹ ਗੱਲ ਤੇ ਨਹੀਂ ਯਕੀਨ ਆਉਣ ਡਿਆ। ਯਾਰ ਇੰਨਾ ਚਿਰ ਹੋ ਗਿਆ ਮੇਰੇ ਨਾਲ ਉਹ ਗੱਲ ਕਰਦਾ ਵਾ, ਐਡੀ ਥੋੜਾ ਗੱਲ ਆ ਕਿ ਮੈਨੂੰ ਭਲਾ ਪਿਣਸੀ ਨਹੀਂ ਸੀ ਪੈਣੀ। ਮੈਨੂੰ ਤੇਰੀ ਇਹ ਗੱਲ ਤੇ ਯਕੀਨ ਆਉਣ ਹੀ ਨਹੀਂ ਡਿਆ ਵੀ। ਨਹੀਂ ਨਹੀਂ, ਐਦਾਂ ਨਹੀਂ ਹੁੰਦਾ ਵੀ, ਉੱਦਾਂ ਤੈਨੂੰ ਮਜ਼ਾਕ ਮਜ਼ੂਕ ਕੀਤਾ ਹੋਣਾ ਸ਼ੇਰੇ ਨੇ। ਲੈ ਹੱਦ ਕਰਦੀ ਆ ਫਿਰ ਵੀ, ਕਿੰਨਾ ਕਿੰਨਾ ਚਿਰ ਤੇ ਉਹ ਮੇਰੇ ਨਾਲ ਗੱਲ ਕਰਦਾ ਰਹਿੰਦਾ ਵਾ। ਯਾਰ ਨਹੀਂ, ਉਹ ਪਤਾ ਮੈਨੂੰ ਕਿੰਨਾ ਪਿਆਰ ਕਰਦਾ ਵਾ, ਨਾਲੇ ਸੱਚਾ ਪਿਆਰ ਕਰਦਾ ਵਾ, ਐਵੇਂ ਟਾਈਮ ਪਾਸ ਨਹੀਂ ਆ। ਯਾਰ ਇੱਦਾਂ ਕਹਿ ਕੇ ਹੁਣ ਮੇਰਾ ਮਨ ਨਾ ਡਰਾਈ ਜਾ ਵੀ। ਪਤਾ ਨਹੀਂ ਕਿਉਂ ਮੈਨੂੰ ਹੁਣ ਹੋਰ ਤਰ੍ਹਾਂ ਜਿਹਾ ਹੋਈ ਜਾਣ ਡਿਆ ਵਾ, ਪਰ ਮੇਰਾ ਮਨ ਕਹਿੰਦਾ ਵਾ ਕਿ ਇੱਦਾਂ ਨਹੀਂ ਹੋਣਾ ਵੀ, ਤੈਨੂੰ ਕਿਸੇ ਨਾ ਕਿਸੇ ਗੱਲ ਦਾ ਭੁਲੇਖਾ ਲੱਗਾ ਹੋਣਾ ਵਾ। ਉਹ ਨਹੀਂ, ਤੂੰ ਸਮਝਦੀ ਕਿਉਂ ਨਹੀਂ ਹੈਗੀ ਗੱਲ ਨੂੰ ਮੇਰੀ ਨੂੰ? ਉਹ ਤੇਰਾ ਵਹਿਮ ਹੀ ਆ।
ਨੀ ਕਾਹਦਾ ਵਹਿਮ ਆ? ਕੀ ਹੋ ਗਿਆ?
ਚੱਲ ਠੀਕ ਆ ਰਾਜਵਿੰਦਰ, ਮੈਂ ਨਾ ਤੇਰੇ ਨਾਲ ਸਵੇਰੇ ਗੱਲ ਕਰਾਂਗੀ। ਚੰਗਾ। ਉਹ ਮੰਮੀ ਰਾਜਵਿੰਦਰ ਨਾਲ ਡਈ ਸੀ ਗੱਲ ਕਰਨ, ਕਹਿੰਦੀ ਸੀ ਕਿ ਰਿਜ਼ਲਟ ਆ ਜਾਣਾ ਦੋਵਾਂ ਤਿੰਨਾਂ ਦਿਨਾਂ ਤੱਕ, ਤੇ ਮੈਨੂੰ ਉਹ ਡਰ ਜਿਹਾ ਲੱਗਣ ਡਿਆ ਕਿ ਕਿਸੇ ਪੇਪਰ 'ਚ ਮੈਂ ਫੇਲ ਨਾ ਹੋ ਜਾ, ਤੇ ਮੈਂ ਉਹਨੂੰ ਕਹਿਣ ਡਈ ਸੀ ਤੈਨੂੰ ਵਹਿਮ ਜਿਹਾ ਹੋ ਗਿਆ ਵਾ, ਤਾਂ ਕਰਕੇ ਗੱਲ ਕਹਿਣ ਡਈ ਸੀ।
ਕਿਸੇ ਵੇਲੇ ਛੱਡ ਵੀ ਦਿਆ ਕਰ ਫੋਨ ਨੂੰ, ਚੌਵੀ ਘੰਟੇ ਤੇਰੇ ਕੰਨ ਨਾਲੋਂ ਫੋਨ ਹੀ ਨਹੀਂ ਲੱਥਦਾ। ਚੱਲ ਰੱਖ ਫੋਨ ਹੁਣ, ਮੈਂ ਲੱਗੀ ਲਾਈਟ ਬੰਦ ਕਰਨ ਤੇ ਸੋਈਏ। ਦਿਨੇ ਵੀ ਗੱਲਾਂ, ਰਾਤ ਵੀ ਕਦੀ ਰਾਤ
ਤੇ ਮੰਮੀ ਹੁਣ ਫਿਰ ਕੀ ਹੈ, ਸਹੇਲੀ ਨਾਲ ਹੀ ਗੱਲ ਕਰਦੀ ਆ ਰਾਜਵਿੰਦਰ ਨਾਲ, ਪਤਾ ਹੀ ਆ ਤੁਹਾਨੂੰ।
ਚੱਲ ਸੌਂ ਜਾ ਹੁਣ।
ਹਾਂ ਵੇ ਵੇ ਵਿੱਕੀ, ਵੇ ਤੂੰ ਮਜੇ ਨਾਲ ਸੁੱਤਾ ਆ, ਉਧਰ ਕੰਮ ਨਿਪਰੇ ਚੜ ਜਾਣਾ ਈ ਓ।
ਹੂੰ
ਚੱਲ ਮਨਪ੍ਰੀਤ ਦੇ ਕੋਲ ਚੱਲੀਏ।
ਹੁਣ ਉਹਦੇ ਕੋਲ ਜਾ ਕੇ ਕੀ ਕਰਨਾ ਆ?
ਹਾਂ ਹੈ, ਕਰਨਾ ਕੀ ਨਹੀਂ, ਉਹਨੂੰ ਜਾ ਕੇ ਕ- ਕਹਿੰਨੇ ਆ, ਪੁੱਛਨੇ ਆ ਉਹਨੂੰ ਪਿਆ ਜਿਹੜੀ ਤੂੰ ਲੱਗੀ ਆ ਨਾ ਭਾਜੀ ਚਾੜਨ, ਇਹ ਕੰਮ ਖਰਾਬ ਹੋ ਜਾਣਾ ਈ ਓ। ਇੱਥੇ ਉਹਨੂੰ ਮੈਂ ਕਹਿੰਨੀ ਆ ਵੀ ਜੇ ਕਿਤੇ ਨੁਕਸਾਨ ਹੋ ਗਿਆ ਮੁੰਡਿਆਂ ਦਾ ਜਾਂ ਕੋਈ ਵਾਧਾ ਘਾਟਾ ਹੋ ਗਿਆ ਤੇ ਫੇਰ ਵੇਖੀ ਵੀ ਤੇਰਾ ਕੀ ਬਣਦਾ ਈ ਓ। ਆ ਕੱਲ ਨੂੰ ਇੱਥੇ ਚੂੜਾ ਪਾ ਕੇ ਫਿਰੂਗੀ ਤੇ ਸਾਡੀ ਇੱਕ ਤੇ ਸੱਪ ਨਾ ਲੇਟੂਗਾ। ਉਹਨੂੰ ਮੈਂ ਕਹਣਾ ਵੀ ਜੇ ਇੱਥੇ ਡਾਂਗ ਸੋਟਾ ਚੱਲਿਆ ਜਾਂ ਮੁੰਡਿਆਂ ਨੂੰ ਸੱਟਾਂ ਪੇਟਾਂ ਲੱਗ ਗਈਆਂ ਤੇ ਤੇਰਾ ਨਾਂ ਲਾਉਣਾ ਈ ਓ ਮੈਂ ਵੀ ਜੋ ਕਰਾਇਆ ਤੂੰ ਕਰਾਇਆ ਆ।
ਆਹੋ, ਗੱਲ ਤਾਂ ਉਦਾਂ ਤੁਹਾਡੀ ਸਹੀ ਆ, ਪੁੱਛਣਾ ਤਾਂ ਚਾਹੀਦਾ।
ਉੱਠ ਚੱਲੀਏ।
ਚਲੋ ਫਿਰ।
ਆਹੋ ਚੱਲ ਚੱਲ, ਛੇਤੀ ਕਰ। ਪੁੱਛਣਾ ਕਿਉਂ ਨਹੀਂ ਨਾ, ਵੇਖ ਸਹੀ ਤੂੰ ਮੈਂ ਜਾ ਕੇ ਤੇ ਕਿੱਦਾਂ ਕੰਨ ਖੋਲਦੀ ਆ।
ਕਿੱਥੇ ਮੇਰੇ ਕੱਢੋ ਕੱਪੜੇ ਫਿਰ।
ਆ ਜਾ, ਉਧਰ ਦੇਣੀ ਤੈਨੂੰ ਜਾ ਕੇ ਕੱਪੜੇ।
ਭਾਬੀ ਹੁਣ ਚੁੱਪ ਕਰਕੇ ਬਹਿ ਰਹਿਣਾ ਵਾ, ਕਰੋ ਜਿਹੜੀ ਗੱਲ ਕਰਨੀ ਆ।
ਮਨਪ੍ਰੀਤ, ਅਸੀਂ ਕੋਈ ਘੁਮਾ ਫਰਾ ਕੇ ਗੱਲ ਨਹੀਂ ਕਰਨੀ, ਅਸੀਂ ਸਾਫ਼ ਤੇ ਸਿੱਧੀ ਗੱਲ ਕਰਨੀ ਆ। ਆ ਜੋ ਵੀ ਅਸੀਂ ਸੁਣ ਰਹੇ ਆ ਸੱਚ ਆ।
ਕਿਹੜੀ ਗੱਲ ਭਾਬੀ?
ਨਾ ਤੈਨੂੰ ਭੁਲੇਖਾ ਗੱਲ ਦਾ, ਤੂੰ ਤੇ ਇਦਾਂ ਕਰਨ ਨਹੀਂ ਜਿੱਦਾਂ ਤੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ ਹੁੰਦਾ।
ਲੈ ਤੂੰ ਵੀ ਤੇ ਭਾਬੀ ਕਮਾਲ ਹੀ ਆ। ਹੁਣ ਇਹ ਤੇ ਆਨੀ ਹੈ ਮੈਂ ਜੇ ਘੁਮਾ ਫਿਰਾ ਕੇ ਗੱਲ ਨਹੀਂ ਕਰਨੀ, ਤੇ ਹੁਣ ਫੇਰ ਗੱਲ ਉਹੋ ਜਿਹੀ ਕਰੀ ਜਾਂਦੀ ਤੂੰ।
ਲੈ ਸੁਣ ਫਿਰ, ਵਿੱਕੀ ਵੱਲੋਂ ਤੜਵਾ ਕੇ ਰਿਸ਼ਤਾ ਤੇ ਹੁਣ ਤੂੰ ਕਵਲ ਨੂੰ ਲੱਗੀ ਆ ਕਰਾਉਣ, ਤੂੰ ਚੰਗਾ ਕਰਤੂਤ ਦਾ ਕੰਮ ਕਰਨ ਲੱਗੀ ਆ।
ਲੈ ਹੱਦ ਆ ਭਾਬੀ ਤੇਰੇ ਵਾਲੀ, ਰਿਸ਼ਤਾ ਤਾਂ ਤੜਾਇਆ ਇਹਦੀ ਜ਼ਬਾਨ ਨੇ। ਮੈਂ ਕੋਈ ਵੇਡੀ ਵੇਲੀ ਆ ਵੀ ਮੈਂ ਇਹਦੇ ਨਾਲ ਰਿਸ਼ਤਾ ਤੜਾ ਕੇ ਤੇ ਮੈਂ ਕਵਲ ਵੱਲ ਕਰਾਉਣਾ ਸੀ?
ਇਹਦੀ ਜ਼ਬਾਨ ਦਾ ਤੈਨੂੰ ਬੜਾ ਪਤਾ, ਤੇ ਜਿਹੜੀ ਉਹਨਾਂ ਜ਼ਬਾਨ ਇੰਨੀ ਚਲਾਈ ਆ ਸਾਡੇ ਘਰ ਆ ਕੇ, ਉਹਨਾਂ ਕੋਈ ਕਸਰ ਛੱਡੀ ਸਾਡੇ ਨਾਲ?
ਭਾਬੀ ਜਿਹੜਾ ਘਰ ਆਉਂਦਾ ਨਾ ਉਹਨੂੰ ਇੰਨਾ ਬੋਲੀਦਾ ਨਹੀਂ ਹੁੰਦਾ, ਇਹਨੇ ਤੇ ਉਹਨਾਂ ਦਾ ਫੱਕਾ ਨਹੀਂ ਛੱਡਿਆ ਬੋਲਣ ਲੱਗਿਆ।
ਆਹੋ, ਉਹਨਾਂ ਬੜੇ ਗਾੜੀਆਂ ਫੁੱਲ ਬਰਸਾਏ ਸੀ ਨਾ ਵੀ ਮੈਂ ਫੱਕਾ ਨਹੀਂ ਛੱਡਿਆ ਤੇ ਉਹਨਾਂ ਕੱਖ ਕਿਹਾ ਹੀ ਨਹੀਂ ਗਾੜੀਆਂ।
ਤੇ ਤੇ ਤੂੰ ਹੀ ਪਹਿਲਾਂ ਕਰਤੂਤਾਂ ਕੀਤੀਆਂ, ਤੂੰ ਫੋਨ ਤੇ ਉਹਦੇ ਕੋਲ ਕੜੇ ਚੈਨੀਆਂ ਮੰਗਦਾ ਹਾਂ, ਬੁਲਟ ਮੰਗਦਾ ਹਾਂ, ਤੇ ਫਿਰ ਇੱਥੋਂ ਤੱਕ ਤੇ ਗੱਲ ਵਧਣੀ ਸੀ, ਅਗਲਿਆਂ ਨੇ ਪੁੱਛਣਾ ਨਹੀਂ ਸੀ।
ਜੇ ਨਿਆਣੇ ਦੇ ਮੂੰਹੋਂ ਕੋਈ ਗੱਲ ਨਿਕਲ ਹੀ ਗਈ ਤੇ ਤੁਸੀਂ ਤੇ ਕਿਤੇ ਗੱਲ ਹੀ ਚੁੱਕ ਕੇ ਉਹ ਅਸਮਾਨ ਤੇ ਲੈ ਗਏ ਜੇ, ਫੇਰ ਕੀ ਹੋ ਗਿਆ? ਨਿਆਣੇ ਗੱਲਾਂ ਬਾਤਾਂ ਕਰਦੇ ਹੁੰਦੇ ਆ, ਕਈ ਵੱਧ ਘੱਟ ਹੋ ਜਾਂਦੀਆਂ। ਮੈਂ ਤਾਂ ਨਹੀਂ ਕੋਈ ਵੀ ਮੰਗਿਆ, ਮੈਂ ਤਾਂ ਨਹੀਂ ਕੋਈ ਕਿਹਾ ਵੀ ਮੈਨੂੰ ਕੋਈ ਚਾਹੀਦਾ ਆ।
ਭਾਬੀ ਮੈਂ ਤਾਂ ਤੁਹਾਡੀ ਸਿਫਤ ਹੀ ਬੜੀ ਕੀਤੀ ਸੀ, ਮੈਂ ਕਿਹਾ ਸਾਨੂੰ ਤਾਂ ਸੂਈ ਜਿੰਨੀ ਚੀਜ਼ ਨਹੀਂ ਚਾਹੀਦੀ, ਤੇ ਮੈਨੂੰ ਕੀ ਪਤਾ ਸੀ ਇਹ ਇੰਨੀ ਭੁੱਖ ਖਿਲਾਰੂਗਾ।
ਕੋਈ ਉਹਨੇ ਭੁੱਖ ਨਹੀਂ ਗਈ ਖਿਲਾਰੀ, ਸਭ ਉਹਨਾਂ ਆਪਣੇ ਕੋਲੋਂ ਹੀ ਗੱਲਾਂ ਬਣਾ ਲੀਆਂ, ਤਾਂ ਤੂੰ ਵੀ ਉਹਨਾਂ ਦੀਆਂ ਸਾਡਾਂ ਲੈਣ ਡਈ। ਜੇ ਤੂੰ ਚਾਹੁੰਦੀ ਨਾ ਤੇ ਰਿਸ਼ਤਾ ਤੂੰ ਨੇਪਰੇ ਚੜਾ ਸਕਦੀ ਸੀ, ਤੇਰੇ ਹੱਥ 'ਚ ਸਭ ਕੁਝ ਹੀ। ਤੂੰ ਜਾਣ ਬੁੱਝ ਕੇ ਇਹ ਕੰਮ ਕੀਤਾ ਵਾ ਵੀ ਵਿੱਕੀ ਵੱਲੋਂ ਤੜਾ ਕੇ ਤੇ ਮੈਂ ਕਵਲ ਨੂੰ ਕਰਾਉਣਾ ਵਾ ਤੇ ਇਹਨਾਂ ਦੀ ਬੇਇੱਜ਼ਤੀ ਹੋਵੇ।
ਵੇਖ ਭਾਬੀ ਇਹ ਤੇ ਹੁਣ ਆਪਣਾ ਮਨ ਵਾ, ਜੋ ਮਰਜ਼ੀ ਸੋਚੀ ਜਾਓ, ਜੋ ਮਰਜ਼ੀ ਗੱਲਾਂ ਬਣਾਈ ਜਾਓ, ਪਰ ਮੇਰੇ ਮਨ 'ਚ ਇਹੋ ਜਿਹੀ ਕੋਈ ਗੱਲ ਨਹੀਂ। ਮੈਨੂੰ ਜਿੱਦਾਂ ਦਾ ਕਵਲ ਉਦਾਂ ਦਾ ਹੀ ਮੈਨੂੰ ਵਿੱਕੀ ਸੀ। ਗਈ ਤੇ ਮੈਂ ਕਵਲ ਕੇ ਘਰ ਹਾਂ ਵੀ ਕਵਲ ਰਿਸ਼ਤਾ ਕਰਨਾ ਵਾ, ਤੇ ਨਾ ਜੀਤਾ ਮੰਨੀ ਨਾ ਕਵਲ ਮੰਨਿਆ। ਜੀਤਾ ਆਂਦੀ ਵੀ ਮੈਂ ਪੜ੍ਹਨਾ ਵਾ, ਕਵਲ ਆਂਦਾ ਮੈਂ ਘਰ ਬਾਹਰ ਬਣਾਉਣਾ ਅਜੇ, ਮੈਂ ਨਹੀਂ ਵਿਆਹ ਕਰਾਉਣਾ।
ਨਾ ਭੂਆ, ਹਾਂ ਗੱਲ ਤੇ ਤੇਰੀ ਬਿਲਕੁਲ ਗਲਤ ਆ। ਜਿੱਦਾਂ ਦਾ ਤੈਨੂੰ ਕਵਲ ਵਾ ਨਾ, ਉਦਾਂ ਦਾ ਮੈਂ ਤਾਂ ਬਿਲਕੁਲ ਹੀ ਨਹੀਂ ਹੈਗਾ ਤੇਰੇ ਵਾਸਤੇ। ਉਹ ਗਈ ਤੇ ਤੂੰ ਪਹਿਲਾਂ ਵੀ ਕਵਲ ਵੱਲ ਹੀ ਰਿਸ਼ਤਾ ਲੈ ਕੇ, ਉਹ ਨਹੀਂ ਮੰਨੇ ਤੇ ਤੂੰ ਮੇਰੇ ਵੱਲ ਆ ਗਈ, ਮੈਨੂੰ ਕਰਵਾਤਾ। ਬਾਕੀ ਜੇ ਤੂੰ ਕਹਿਣ ਡਈ ਆ ਕਿ ਉਹ ਪਹਿਲਾਂ ਮੰਨਿਆ ਨਹੀਂ ਸੀ, ਤਾਂ ਹੁਣ ਕਿੱਦਾਂ ਮੰਨ ਗਿਆ? ਹੁਣ ਤਾਂ ਫਿਰ ਤੂੰ ਧੱਕੇ ਨਾਲ ਮਨਾਉਣ ਡਈ ਆ ਨਾ ਕਿ ਇਹਨਾਂ ਦੇ ਸਿਰ ਭਾਜੀ ਚੜਾਉਣੀ ਆ ਮੈਂ।
ਤੇ ਬਹੁਤੀ ਬਕਵਾਸ ਨਾ ਕਰ, ਜੇ ਤੈਨੂੰ ਨਹੀਂ ਨਾ ਪਤਾ ਹੁੰਦਾ ਤੇ ਨਾ ਗੱਲ ਕਰਿਆ ਕਰ। ਤੈਨੂੰ ਪਤਾ ਵਾ ਵੀ ਉਹ ਮੰਨ ਗਿਆ ਵਾ? ਮੈਂ ਪਤਾ ਇਹਨੂੰ ਕਿੱਦਾਂ ਮਨਾਉਣ ਡਈ ਆ, ਕਿੱਦਾਂ ਉਹਦੇ ਗਾੜੀ ਵਾਸਤੇ ਪਾਉਣ ਡਈ ਆ।
ਵੇਖਿਆ ਵਿੱਕੀ, ਆ ਗਿਆ ਨਾ ਸੱਚ ਸਾਹਮਣੇ, ਸਾਡੇ ਸਿਰ ਚੜ ਕੇ ਧੱਕੇ ਨਾਲ ਡਈ ਆ ਰਿਸ਼ਤਾ ਕਰਾਉਣ।
ਤੇ ਹੋਰ ਕੀ, ਸਾਨੂੰ ਨੀਵਾਂ ਵਿਖਾਲਣਾ ਵਾਗੇ, ਬੇਇੱਜ਼ਤੀ ਤਾਂ ਸਾਡੀ ਕਰਾਉਣੀ ਆ।
ਬਹਿ ਜਾ ਵੇ ਚੁੱਪ ਕਰਕੇ, ਤੈਨੂੰ ਆਪਣੀ ਬੇਇੱਜ਼ਤੀ ਦਾ ਬੜਾ ਮਹਿਸੂਸ ਹੋਣ ਡਿਆ ਤੇ ਮੇਰੀ ਦਾ ਨਹੀਂ ਪਤਾ ਜਿਹੜੀ ਮੇਰੀ ਹੋਣ ਡਈ ਚਾਰ ਸਫੇਰੇ। ਵੇ ਮੈਂ ਤੇ ਤੈਨੂੰ ਰਿਸ਼ਤਾ ਕਰਾ ਕੇ ਫਸ ਗਈ ਆ। ਨਾਲੇ ਤੁਹਾਨੂੰ ਤਾਂ ਰਿਸ਼ਤੇ ਟੁੱਟੇ ਦਾ ਕੋਈ ਫਰਕ ਨਹੀਂ ਨਾ ਪਿਆ। ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੀ ਧੀ ਆ, ਜਿਨ੍ਹਾਂ ਨੂੰ ਤੁਸੀਂ ਪੈਰ ਤੇ ਜਵਾਬ ਦਿੱਤਾ ਵਾ। ਜਦੋਂ ਕਿਸੇ ਧੀ ਭੈਣ ਦਾ ਰਿਸ਼ਤਾ ਟੁੱਟਦਾ ਨਾ, ਉਹ ਚਾਹੇ ਰੱਬ ਜਾਣਦਾ ਚਾਹੇ ਉਹ ਜਾਣਦਾ ਕੀ ਬੀਤਦੀ ਉਹਨਾਂ ਤੇ। ਉਹਨਾਂ ਦੇ ਵੀ ਇੱਜ਼ਤ ਦਾ ਸਵਾਲ ਸੀ, ਮੈਂ ਤੇ ਫਿਰ ਕਵਲ ਦਾ ਤਰਲਾ ਮਾਰਨਾ ਹੀ ਨਾ।
ਨਹੀਂ, ਅਸੀਂ ਤੈਨੂੰ ਇਹ ਨਹੀਂ ਕਹਿੰਦੇ ਵੀ ਤੂੰ ਰਿਸ਼ਤਾ ਨਾ ਕਰਾ, ਰਿਸ਼ਤਾ ਤੂੰ ਕਰਾ। ਹੋਰ ਦੁਨੀਆ ਤੇ ਮੁੰਡੇ ਮਰ ਗਏ ਆ, ਜ਼ਰੂਰੀ ਆ ਵੀ ਤੂੰ ਕਵਲ ਨੂੰ ਹੀ ਕਰਾਉਣਾ ਆ?
ਭਾਬੀ, ਤੁਹਾਨੂੰ ਇਸ ਗੱਲ ਨਾਲ ਕੀ ਲੱਗੇ ਜਦੋਂ ਤੁਸੀਂ ਰਿਸ਼ਤਾ ਛੱਡ ਦਿੱਤਾ? ਉਹ ਤਾਂ ਜਿੱਥੇ ਮਰਜ਼ੀ ਹੋਵੇ, ਪਰ ਅਸਲ ਗੱਲ ਤੇ ਇਹ ਆ ਵੀ ਤੁਸੀਂ ਤੇ ਵਿੱਚੋਂ ਸੜ ਗਏ ਜੇ ਵੀ ਕਵਲ ਦਾ ਤੇ ਰਿਸ਼ਤਾ ਹੋ ਗਿਆ ਤੇ ਇਹਨੇ ਰਹਿ ਜਾਣਾ।
ਉਹ ਭੂਆ, ਹਾਂ ਤੇਰਾ ਫਿਰ ਵਹਿਮ ਹੀ ਹੋ ਕਿ ਮੇਰਾ ਹੋਣਾ ਨਹੀਂ। ਰਿਸ਼ਤਾ ਤੇ ਮੇਰਾ ਹੋ ਜਾਣਾ ਤੇ ਵਿਆਹ ਵੀ ਪਹਿਲਾਂ ਕਰਾ ਕੇ ਦੱਸੂਗਾ। ਚੱਲ ਚੱਲੀਏ ਮੰਮੀ, ਇਹ ਤੇ ਉਹਨਾਂ ਦੇ ਤੁੱਲੀ ਆ, ਇਹ ਤੇ ਉਹਨਾਂ ਦੀ ਹੋਈ ਮਰ ਚੱਲੀ ਆ, ਸਾਡੀ ਤੇ ਪਹਿਲੇ ਦਿਨੋਂ ਨਹੀਂ ਹੋਈ ਹੈਗੀ।
ਆਹੋ ਕੇ ਤੁਸੀਂ ਤਾਂ ਆਉਂਦੇ ਜੇ ਬੀਤੀ ਕਰਨ ਮੇਰੀ, ਅੱਗੇ ਵੀ ਆਏ ਸੀ ਕਰਕੇ, ਹੁਣ ਵੀ ਆਏ ਕਰਕੇ।
ਬੀਤੀ ਤੇ ਸਾਡੀ ਇਹ ਕਰਨ ਡਈ ਆ ਤੇ ਵੇਖ ਲੈ ਕਿਹੜੀਆਂ ਇਹ ਗੱਲਾਂ ਕਰਨ ਡਈ ਓ।
ਆਹੋ,
ਹੈਂ, ਪੱਬਾ ਭਾਰ ਜ਼ੋਰ ਲੱਗਣ ਡਿਆ ਵਾ ਵੀ ਛੇਤੀ ਕਵਲ ਨੂੰ ਉੱਥੇ ਵਿਆਹ ਲਾ।
ਬਸ ਅਸੀਂ ਨਾ
ਉਹ ਤੁਸੀਂ ਲਵਾਉਣ ਡੇ ਜੇ। ਹਾਂ,
ਹਾਂ, ਤੇ ਆਹ ਜਿਹੜਾ ਤੂੰ ਮਿਹਣੇ ਮਾਰਨ ਡਈ ਆ ਨਾ ਵੀ ਇਹਦਾ ਹੋਣਾ ਨਹੀਂ, ਤੈਨੂੰ ਮੈਂ ਕਰਕੇ ਦੱਸਦੀ ਕਵਲ ਤੋਂ ਪਹਿਲਾਂ।
ਇਹ ਉੱਥੇ ਵੀ ਪੱਬਾ ਭਾਰ
ਚੱਲ ਚੱਲ ਮਾਤਾ, ਕੋਈ ਫਾਇਦਾ ਨਹੀਂ ਹੈਗਾ ਐਵੇਂ ਮੱਥਾ
ਹਾਂ,
ਲਾਉਣ ਡਈ ਆ,
ਮਾਰਨ ਦਾ।
ਬੈ ਬੈਠੀ ਰਹੀ ਫਿਰ ਹੁਣ,
ਪਰ ਤੁਹਾਨੂੰ ਰਾਸ ਨਹੀਂ ਆਇਆ। ਆਹੋ,
ਤਗੜੀ ਹੋ ਕੇ ਜ਼ੋਰ ਲਾ,
ਆਹ ਨੀ ਮੈਂ ਮੇਰੇ ਨਾਲ ਵਰਤਣਾ, ਛੁੱਟੀ ਸਾਡੇ ਤੋਂ।
ਨਾ ਮਜੇ ਵਰਤਿਓ, ਅੱਗੇ ਕਿਹੜਾ ਤੁਸੀਂ
ਆਹੋ,
ਤਗੜੀ ਹੋ ਕੇ ਜ਼ੋਰ ਲਾ ਭੂਆ, ਕੋਈ ਗੱਲ ਨਹੀਂ ਤੂੰ।
ਆਉਣ ਡਏ ਜੇ। ਆਹੋ,
ਹੁਣ ਛੱਡੀ ਨਾ ਕੋਈ ਕਸਰ, ਕੱਢ ਲਈ ਜਿੰਨੀ ਹੈਗੀ ਤੇਰੇ ਵਿੱਚ।
ਕੋਈ ਗੱਲ ਨਹੀਂ, ਮੈਂ ਆਪਣਾ ਜ਼ੋਰ ਲਾ ਕੇ ਹੀ ਹਟਣਾ ਹੁਣ।
ਚੰਗਾ
ਆਏ ਆ ਜਦੋਂ ਆਉਂਦੇ ਲੜਨ ਆਉਂਦੇ, ਜਦੋਂ ਆਉਂਦੇ ਲੜਨ ਆਉਂਦੇ ਆਏ।
ਆ ਗਿਆ ਚੈਨ ਹੁਣ। ਮੇਰਾ ਤਾਂ ਪਹਿਲਾਂ ਹੀ ਮਨ ਨਹੀਂ ਹੈਗਾ ਜਾਣ ਦਾ, ਪਰ ਮੈਂ ਜੇ ਤੁਹਾਨੂੰ ਮਨਾ ਕਰਦਾ ਨਾ, ਫਿਰ ਤੁਸੀਂ ਕਹਿਣਾ ਸੀ ਇਦਾਂ ਹੋ ਜਾਣਾ ਸੀ, ਉਦਾਂ ਹੋ ਜਾਣਾ ਸੀ।
ਤੇ ਜਾਣਾ ਕਿਉਂ ਨਹੀਂ? ਜਾਣਾ ਹੀ ਪਤਾ ਮੈਨੂੰ ਵੀ ਹੈਗਾ ਹੀ ਵੀ ਜੋ ਕੁਝ ਇਹ ਕਰਨ ਰਹੀ ਆ, ਤੇ ਮੈਨੂੰ ਇਹ ਵੀ ਪਤਾ ਸੀ ਵੀ ਇਹਨੇ ਮੰਨਣਾ ਨਹੀਂ ਤੇ ਜਿਹਦੇ ਨਾਲ ਇਹਨੇ ਰਿਸ਼ਤਾ ਵੀ ਕਰਾਉਣਾ ਵਾ। ਮੈਂ ਵੀ ਉਹਨੂੰ ਨਾ ਪਰਖਣ ਹੀ ਗਈ ਹਾਂ ਵੀ ਇਹ ਕਿੱਥੋਂ ਬੋਲਦੀ ਆ। ਪਤਾ ਤਾਂ ਲੱਗ ਗਿਆ ਨਾ ਸਾਰਾ ਹੁਣ।
ਪਹਿਲੇ ਦਿਨੋਂ ਹੀ ਪਤਾ ਵਾ ਕਿ ਉਹ ਉਹਨਾਂ ਦੀ ਆ, ਸਿਰਫ ਸਾਡੀ ਥੋੜਾ ਹੈਗੀ ਆ।
ਉਹ ਤੇ ਚੱਲ ਮੈਨੂੰ ਪਤਾ ਹੀ ਆ ਵੀ ਉਹਨਾਂ ਦੀ ਆ, ਪਰ ਇੱਕ ਗੱਲ ਵੇਖੀ ਉਹਦੀ, ਕਿਤੇ ਉਹਨੇ ਕੂਣ ਲੱਗੀ ਨੇ ਆਸਾ ਪਾਸਾ ਵੇਖਿਆ ਵਾ ਕਿਤੇ? ਉਹਦੇ ਸਿਰ ਤੇ ਚੜਦੀ ਗਈ ਆ।
ਉਹਨੂੰ ਕੀ ਲੋੜ ਆਸਾ ਪਾਸਾ ਵੇਖਣ ਦੀ? ਇੱਜ਼ਤ ਤੇ ਉਹਨਾਂ ਦੀ ਕਰਦੀ ਆ, ਸਾਡੀ ਤੇ ਬੇਇੱਜ਼ਤੀ ਕਰਨ ਨੂੰ ਜੰਮੀ ਆ।
ਪਰ ਇਹ ਚੱਲ ਕੋਈ ਗੱਲ ਨਹੀਂ, ਤੂੰ ਕਰਦੇ ਆ ਉਹਨਾਂ ਦੀ, ਇਹਨੂੰ ਬਣ ਲੈਂਦੇ, ਸਾਡੇ ਤੋਂ ਤਾਂ ਗਈ ਨਾ ਹੁਣ।
ਗਈ ਆ ਕਿ ਅਜੇ ਵੀ ਇਹਨੂੰ ਮਿਲਣਾ ਵਰਤਣਾ ਵਾ? ਇੰਨੀ ਬੇਇੱਜ਼ਤੀ ਕਰਾ ਕੇ।
ਕਿੱਡੀ ਅੰਤਰ ਵਾ, ਕਹਿੰਦੀ ਮੈਂ ਤਾਂ ਜਿੱਦ ਨਾਲ ਰਿਸ਼ਤਾ ਕਰਾਉਣਾ ਵਾ। ਮੈਂ ਤੈਨੂੰ ਪਹਿਲਾਂ ਦੱਸਦੀ ਵੀ ਪੱਕੀਆਂ ਥਿੱਤੀਆਂ ਤੇ ਇਹਨੇ ਪਹਿਲਾਂ ਹੀ ਕੀਤੀਆਂ ਉਹਨਾਂ ਦੇ ਨਾਲ ਸਾਰੀਆਂ। ਉਹ ਤਾਂ ਪਖੰਡ ਕਰਦੀ ਆ, ਉਹ ਤਾਂ ਪਖੰਡ ਹੀ ਕਰਨ ਸਾਰੇ ਜਣੇ ਆਏ ਸੀਗੇ।
ਹੋਰ ਕੋਈ ਗੱਲ ਨਹੀਂ, ਕਰਾ ਲੈਂਦੇ।
ਤੇ ਬਾਕੀ ਕਸੂਰ ਤੇਰਾ ਵੀ ਹੈਗਾ ਈ ਓ। ਜੇ ਤੂੰ ਚੰਗਾ ਹੁੰਦਾ ਨਾ ਤੇ ਇੱਥੋਂ ਤੱਕ ਨੌਬਤ ਨਹੀਂ ਆਉਣੀ, ਤੇ ਨਾਲੇ ਅਗਲੀ ਨੇ ਇਹ ਨਹੀਂ ਅੱਜ ਆਖਣਾ ਵੀ ਵਿਆਹ ਲਈ ਇਹਨੂੰ ਜਿੱਥੇ ਵਿਆਹੁਣਾ ਈ ਓ।
ਉਹ ਮਾਤਾ, ਤੂੰ ਆ ਜਾ ਕੇ ਮੇਰੇ ਦੁਆਲੇ ਹੋ ਜਾ ਕਰ, ਇਹ ਨਾ ਸੋਚਿਆ ਕਰ ਵੀ ਹੁਣ ਗਾਂਹ ਕੀ ਕਰਨਾ ਵਾ।
ਤੇਰੇ ਦੁਆਲੇ ਨਾ ਹੋਵਾਂ ਤੇ ਹੋਰ ਕਿਹਦੇ ਦੁਆਲੇ ਹੋਵਾਂ? ਲੱਛਣ ਤੇ ਤੇਰੇ ਵੀ ਮਾੜੇ ਆ। ਜੇ ਤੇਰੇ ਆ ਲੱਛਣ ਨਾ ਨਾ ਹੁੰਦੇ ਤੇ ਇੱਥੋਂ ਤੱਕ ਕੰਮ ਨਹੀਂ ਪਹੁੰਚਣਾ।
ਉਹ ਕੁਛ ਨਹੀਂ ਹੋਇਆ ਮਾਤਾ ਮੇਰੇ ਲੱਛਣਾਂ ਨੂੰ।
ਕੀ ਨਹੀਂ ਹੋਇਆ ਤੇਰੇ ਲੱਛਣਾਂ ਨੂੰ? ਐਡੀ ਲੰਮੀ ਤੇ ਤੇਰੀ ਜ਼ਬਾਨ ਵਾ।
ਹੂੰ
ਹੁਣ ਅਗਲੀ ਨੇ ਮਾਰਤਾ ਨਾ ਮਿਹਣਾ ਵੀ ਇਹਨੂੰ ਵਿਆਹ ਲਈ ਜਿੱਥੇ ਵਿਆਹੁਣਾ। ਹੁਣ ਮੇਰੀ ਇੱਕ ਗੱਲ ਸੁਣ ਲਾ, ਰਹਿ ਮੇਰੀ ਤਾਂ ਰਹਿੰਦੀ ਆ ਜੇ ਮੈਂ ਉਹਦੇ ਨਾਲੋਂ ਤੈਨੂੰ ਪਹਿਲਾਂ ਵਿਆਹਾਂ। ਤੇ ਜਿਹੜੀ ਕੁੜੀ ਨਾਲ ਤੂੰ ਗੱਲ ਕਰਦਾ ਵਾ, ਕੀਤੀ ਉਹਦੇ ਨਾਲ ਗੱਲ ਵਿਆਹ ਦੀ?
ਉਹ ਮੰਮੀ, ਵਿਆਹ ਦੀ ਗੱਲ ਤੇ ਨਹੀਂ ਮੈਂ ਕੀਤੀ ਉਹਦੇ ਨਾਲ, ਤਾਂ ਮੇਰੀ ਉਦਾਂ ਚੱਲ ਗੱਲਬਾਤ ਹੁੰਦੀ ਆ।
ਤੇ ਉਹਦੇ ਨਾਲ ਕਰ ਗੱਲ ਤੇ ਚੁੰਨੀ ਚੜਾ ਕਰ ਲੈਨੇ ਆਪਾਂ।
ਚੁੰਨੀ ਚੜਾ ਤੇ ਚੱਲ ਬਾਅਦ ਦੀ ਗੱਲ ਆ, ਪਹਿਲਾਂ ਗੱਲ ਤਾਂ ਕਰਾਂ ਵਿਆਹ ਦੀ ਕਿ ਮੰਨਣਾ ਵੀ ਆ ਕਿ ਨਹੀਂ ਉਹਨਾਂ ਨੇ।
ਤੇ ਕਰ ਫਿਰ, ਕਰਨੀ ਕਦੋਂ ਹੀ ਓ? ਹੁਣ ਤੇ ਆਇਆ ਟਾਈਮ ਗੱਲ ਕਰਨ ਦਾ।
ਚੱਲ ਠੀਕ ਆ, ਮੈਂ ਕਰ ਲੈਣਾ ਗੱਲ ਉਹਦੇ ਨਾਲ।
ਕਰ ਕਰ, ਪਹਿਲਾਂ ਵਿਆਹੁਣਾ ਹੀ ਓ ਮੈਂ ਤੈਨੂੰ ਹੁਣ।
ਕੱਲ ਰਾਤ ਦਾ ਤੇ ਮੈਨੂੰ ਇੰਨਾ ਜ਼ਹਿਰ ਚੜ੍ਹਨ ਡਿਆ ਵਾ ਨਾ, ਤੇ ਮੈਨੂੰ ਮੌਕਾ ਨਹੀਂ ਮਿਲਿਆ, ਮੈਂ ਤਾਂ ਸਵੇਰ ਦਾ ਹੀ ਫੋਨ ਲਾ ਲੈਣਾ ਸੀ।
ਉਹ ਬੱਲੇ, ਹੈਲੋ, ਬੜੀ ਲੰਮੀ ਉਮਰ ਆ ਤੇਰੀ। ਆ ਤੈਨੂੰ ਹੀ ਫੋਨ ਲੱਗਾ ਸੀ ਲਾਉਣ, ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਆਪਣੀ ਜ਼ਰੂਰੀ ਨਾ ਬਾਅਦ ਚ ਦੱਸਿਓ, ਪਹਿਲਾਂ ਮੇਰੀ ਜ਼ਰੂਰੀ ਸੁਣ ਲਓ।
ਚੱਲ ਦੱਸ ਦੋ, ਕਿਹੜੀ ਜ਼ਰੂਰੀ ਗੱਲ ਕਰਨੀ ਤੁਸੀਂ?
ਮੈਂ ਫੋਨ ਤੇ ਨਹੀਂ ਕਰਨੀ, ਮਿਲ ਕੇ ਕਰਨੀ ਆ।
ਚੱਲ ਕੋਈ ਨਹੀਂ, ਮਿਲ ਲੈਨੇ ਆ, ਦੱਸੋ ਕਿੱਥੇ ਆਉਣਾ?
ਉਸੇ ਰੈਸਟੋਰੈਂਟ ਵਿੱਚ ਆ ਜਾਓ ਜਿੱਥੇ ਰਾਜਵਿੰਦਰ ਦਾ ਜਨਮ ਦਿਨ ਮਨਾਇਆ ਸੀ।
ਚੱਲ ਠੀਕ ਆ ਬਾਬਾ, ਆ ਜਾਨਾ, ਹੁਣੇ ਹੀ ਆ ਜਾਨਾ। ਪਰ ਬੋਲੋ ਤੇ ਪਿਆਰ ਨਾਲ, ਇਹਨੇ ਗੁੱਸੇ 'ਚ ਕਾਹਤੋਂ ਡੇ ਜੇ ਬੋਲਣ?
ਕੋਈ ਗੱਲ ਨਹੀਂ, ਪਿਆਰ ਨਾਲ ਹੀ ਬੋਲੂੰਗੀ। ਇੱਕ ਵਾਰੀ ਤੁਸੀਂ ਮੈਨੂੰ ਮਿਲੋ ਤੇ ਸਹੀ।
ਚੱਲ ਠੀਕ ਆ ਫਿਰ, ਮੈਂ ਆ ਗਿਆ ਹੈਂ, ਆ ਕੇ ਕਰਦੇ ਫਿਰ ਗੱਲਬਾਤ।
ਇੱਕ ਵਾਰੀ ਪਹੁੰਚੋ ਤੇ ਸਹੀ, ਤੁਹਾਡੇ ਨਾਲ ਕੱਲੀ ਕੱਲੀ ਗੱਲ ਕਰਨੀ ਆ। ਮਹਾਂ ਜੇ ਮੇਰੇ ਤੋਂ ਪਰਦੇ ਰੱਖਦੇ ਫਿਰਦੇ ਆ। ਗੁੱਸਾ ਮੈਨੂੰ ਇੰਨਾ ਚੜ੍ਹਨ ਡਿਆ ਨਾ।
ਇਹਨੇ ਕਿਹੜੀ ਜ਼ਰੂਰੀ ਗੱਲ ਕਰਨੀ ਆ, ਉੱਤੋਂ ਬੋਲਣੀ ਬੜਾ ਗੁੱਸੇ 'ਚ ਡਈ ਆ। ਚੱਲ ਇਹ ਤਾਂ ਹੁਣ ਮਿਲ ਕੇ ਪਤਾ ਲੱਗੂਗਾ, ਮੰਮੀ ਨੂੰ ਦੱਸਦਾ। ਮੰਮੀ, ਆ ਦਈ ਰੁਪਈਆ ਪੰਜ ਸੌ, ਮੋਟਰਸਾਈਕਲ ਤੇ ਤੇਲ ਪਾਉਣਾ, ਮੈਂ ਉਹਨੂੰ ਮਿਲਣ ਜਾਣਾ।
ਮਿਲਣ ਜਾਣਾ ਵਾ?
ਓਏ ਆਹੋ, ਫੋਨ
ਫੋਨ ਤੇ ਨਹੀਂ ਗੱਲ ਕੀਤੀ ਤੂੰ ਉਹਦੇ ਨਾਲ?
ਡਿਆ ਸੀ ਫੋਨ ਲਾਉਣ ਤੇ ਉਹਦਾ ਫੋਨ ਆ ਗਿਆ ਤੇ ਕਹਿੰਦੀ ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ, ਤੇ ਮੈਂ ਕਿਹਾ ਚੱਲ ਫਿਰ ਨਾਲੇ ਮਿਲ ਕੇ ਤੇ ਫਿਰ ਮੈਂ ਵੀ ਆਪਣੀ ਗੱਲ ਕਰ ਹੀ ਲਊਂਗਾ ਉਹਦੇ ਨਾਲ।
ਤੇ ਮੈਂ ਵੀ ਨਾਲ ਚੱਲਦੀ ਆ ਤੇਰੇ।
ਉਹ ਮਾਤਾ, ਤੂੰ ਕੀ ਕਰਨਾ ਨਾਲ ਜਾ ਕੇ? ਮੈਂ ਚੱਲ ਜੂੰਗਾ, ਮੈਂ ਮਿਲ ਆਊਂਗਾ, ਕਰ ਲੂੰਗਾ ਗੱਲ ਮੈਂ ਸਾਰੀ।
ਹੈ ਵੇ, ਅੱਗੇ ਵੀ ਮਿਲਦਾ ਹੁੰਦਾ ਤੂੰ ਉਹਨੂੰ?
ਓਏ ਇੱਕ ਅੱਧੀ ਯਾਰ ਮਿਲਿਆ ਵਾਂ ਬਸ, ਹੋਰ ਮੈਂ ਉਹਨੂੰ ਕਿੰਨਾ ਕੁ ਮਿਲਦਾ ਹੁੰਨਾ ਕਿਤੇ।
ਵੇਖਿਆ, ਧਿਆਨ ਤੇ ਤੇਰਾ ਉਹ ਮਾਂ ਵਿੱਚ ਹੀ ਇੱਧਰ, ਤਾਈਓ ਤੇ ਸਿਆਪੇ ਪਏ ਆ, ਤਾਈਓ ਨਹੀਂ ਤੇਰਾ ਇੱਧਰ ਮਨ ਹੈਗਾ।
ਮੇਰਾ ਮਨ ਕੀ ਹੈਗਾ? ਅਗਲੀ ਗੱਲ ਕਰਦੀ ਸੀ ਮੇਰੇ ਨਾਲ, ਮੇਰਾ ਮਨ ਨਹੀਂ ਹੈਗਾ? ਮੇਰੇ ਮਨ ਨੂੰ ਕਹੀ ਜਾਓ, ਗੱਲ ਉਹ ਨਹੀਂ ਸੀ ਮੇਰੇ ਨਾਲ ਕਰਦੀ।
ਤੇ ਜਦੋਂ ਤੂੰ ਇੱਧਰ ਕਰਦਾ ਹਾਂ ਤੇ ਉੱਧਰ ਤੂੰ ਕਿੰਨੀਆਂ ਕੁ ਕਰ ਲੈਣੀਆਂ?
ਉਹ ਇਹਦੇ ਨਾਲ ਵੀ ਹੋਣੀ ਥੋੜਾ ਟਾਈਮ ਹੋਇਆ ਵਾ, ਗੱਲ ਹੋਣੀ ਚਾਲੂ ਹੋਈ ਹੈ, ਮੈਂ ਮੇਰਾ ਇਰਾਦਾ ਨਹੀਂ ਹੈਗਾ। ਲਿਆਓ ਦੋ ਪੈਸੇ।
ਚੱਲ ਫਿਰ ਦਿੰਨੀ ਆ।
ਲਿਆਓ, ਨਾਲੇ ਦੂਜਾ ਪਜਾਮਾ ਦਿਓ ਮੈਨੂੰ ਉਥੋਂ।
ਪ੍ਰੀਤ, ਤੂੰ ਕਿੱਧਰ ਤਿਆਰ ਹੋਣ ਡਈ ਆ?
ਮੰਮੀ, ਮੈਂ ਤੇ ਕਾਲਜ ਚੱਲੀ ਆਂ ਆਪਣਾ ਰਿਜ਼ਲਟ ਪਤਾ ਕਰਨ।
ਰਿਜ਼ਲਟ ਪਤਾ ਕਰਨਾ?
ਹੂੰ।
ਦੱਸਿਆ ਨਾ, ਪੁੱਛਿਆ ਨਾ, ਕਾਲਜ ਚੱਲੀ ਆ।
ਹਾਏ ਹਾਏ ਮੰਮੀ, ਤੁਹਾਨੂੰ ਮੈਂ ਦੱਸਿਆ ਤੇ ਹੈਗਾ ਸੀ ਕਿ ਮੈਂ ਕਾਲਜ ਜਾਣਾ ਵਾ।
ਕਿੱਦਣ ਦੱਸਿਆ ਸੀ ਪ੍ਰੀਤ?
ਤੁਹਾਨੂੰ ਉਦਾਂ ਹੀ ਚੇਤਾ ਭੁੱਲ ਜਾਂਦਾ ਵਾ, ਜ਼ਿਆਦਾ ਤੁਹਾਡੀ ਵੀਕ ਹੋਣ ਡੈ ਪਈ ਜੇ।
ਆਹੋ, ਮੇਰੀ ਜ਼ਿਆਦਾ ਸ਼ਰੀਕ ਹੋਣ ਡਿਆ ਵੀ ਆ। ਪ੍ਰੀਤ, ਇਦਾਂ ਦੀਆਂ ਆਪ ਹੁਦਰੀਆਂ ਜੀਆਂ ਨਾ ਕਰਿਆ ਕਰ।
ਮੰਮੀ, ਹੋਣੀਆਂ ਹੀ ਆ, ਜ਼ਿਆਦਾ ਤੁਹਾਡੀ ਵੀਕ ਹੋਣੀ ਆ, ਕਿਉਂਕਿ ਹੰਨੇ ਤੇ ਤੁਸੀਂ ਮੇਰੇ ਨਾਲ ਲੜਦੇ ਰਹਿੰਦੇ ਜੇ। ਤੁਹਾਨੂੰ ਤੇ ਹੁੰਦਾ ਹੀ ਨਹੀਂ ਹੈ ਕਿ ਇਹਨੇ ਕੋਈ ਗੱਲ ਕਹੀ ਹੈ ਮੈਂ ਉਹਨੂੰ ਚੇਤੇ ਵੀ ਰੱਖਾਂ ਵੀ। ਲੜਨ ਦਾ ਹੀ ਤੁਹਾਨੂੰ ਪਤਾ ਵਾ। ਮੈਂ ਹੁਣ ਚੱਲੀ ਆ ਤੇ ਐਵੇਂ ਲੜਾਈ ਨਾ ਪਾ ਲਿਓ।
ਪਰ ਪ੍ਰੀਤ, ਦੱਸਣਾ ਪੁੱਛਣਾ ਤੇ ਫਰਜ਼ ਹੈਗਾ ਨਾ। ਆ ਮੈਂ ਤੈਨੂੰ ਤਿਆਰ ਹੋਈ ਨੂੰ ਵੇਖਿਆ, ਤੂੰ ਤੇ ਮੇਰੇ ਕੋਲ ਸਵੇਰ ਦੀ ਗੱਲ ਵੀ ਨਹੀਂ ਕੀਤੀ ਵੀ ਮੈਂ ਕਾਲਜ ਜਾਣਾ। ਮੂੰਹ ਚੁੱਕਿਆ ਤੇ ਜਿੱਧਰ ਨੂੰ ਮਰਜ਼ੀ ਲੁੰਡਾ ਜਿਹਾ ਛੱਡ ਕੇ ਤੁਰ ਪੈਣੀ ਆ।
ਉਹ ਮੈਂ ਸਵੇਰੇ ਤੇ ਨਹੀਂ ਦੱਸਿਆ, ਕੱਲ ਤੇ ਤੁਹਾਨੂੰ ਦੱਸਿਆ ਸੀ ਨਾ। ਤੇ ਐਵੇਂ ਮੰਮੀ ਮੇਰਾ ਸਵੇਰੇ ਸਵੇਰੇ ਹੁਣ ਮੂਡ ਨਾ ਖਰਾਬ ਕਰੇ, ਮੈਂ ਕਾਲਜ ਜਾਣਾ ਜੇ।
ਪ੍ਰੀਤ, ਹਰ ਜਗ੍ਹਾ ਤੇ ਆਪਣੀਆਂ ਮਰਜ਼ੀਆਂ ਨਹੀਂ ਕਰੀਦੀਆਂ। ਮਾਂ ਪਿਓ ਦੀ ਸਲਾਹ ਨਾ ਜਾਈ ਮੰਨਿਆ ਤੇ ਤੂੰ ਕਾਲਜ ਚੱਲੀ ਆ, ਚੱਲ ਜਾਣਾ ਵੀ ਆ, ਪਰ ਸਵੇਰ ਦੀ ਤੂੰ ਕੰਮ ਕਰਨ ਡਈ ਆ ਉੱਠ ਕੇ, ਤੇਰਾ ਦੱਸਣ ਦਾ ਤੇ ਫਰਜ਼ ਆ ਨਾ ਵੀ ਮੰਮੀ ਮੈਂ ਕਾਲਜ ਜਾਣਾ ਵਾ। ਹੁਣ ਤੈਨੂੰ ਤਿਆਰ ਹੋਈ ਨੂੰ ਵੇਖ ਕੇ ਤੇ ਮੈਂ ਪੁੱਛੂੰਗੀ ਨਾ ਵੀ ਤੂੰ ਕਿੱਥੇ ਚੱਲੀ ਆ।
ਠੀਕ ਆ ਮੰਮੀ ਜੀ। ਮੰਮੀ ਜੀ, ਮੈਂ ਨਾ ਕਾਲਜ ਚੱਲੀ ਆ ਆਪਣਾ ਰਿਜ਼ਲਟ ਪਤਾ ਕਰਨ, ਚੱਲ ਜਾਵਾਂ?
ਕੱਖ ਹਾਲ ਨਹੀਂ ਆ ਕੁੜੀ ਦਾ ਵੀ।
ਲੈ, ਜੇ ਦੱਸੋ ਤੇ ਤਾਂ ਵੀ ਦਿਵਾਲੇ ਹੋਣਾ, ਜੇ ਨਾ ਇਹ ਬੁੱਢੀ ਨੂੰ ਦੱਸੋ ਤੇ ਤਾਂ ਵੀ ਮੇਰੇ ਤੇ ਹੀ ਵਰਨਾ ਹੁੰਦਾ। ਪਤਾ ਨਹੀਂ ਮੰਮੀ ਦਾ ਵੀ ਕਿਦਾਂ ਦਾ ਹਿਸਾਬ ਕਿਤਾਬ ਆ। ਹੁਣ ਜੇ ਮੈਂ ਦੱਸਣ ਦੀ ਆ ਤਾਂ ਵੀ ਔਖੀ ਔਖੇ ਹੋਈ ਜਾਣ ਡੇ ਆ।
ਹਾਏ ਹਾਏ, ਪ੍ਰੀਤ ਨੇ ਮੇਰੇ ਨਾਲ ਕਿਹੜੇ ਵੇਲੇ ਗੱਲ ਕੀਤੀ? ਕਿਤੇ ਸੱਚੀ ਮੈਨੂੰ ਚੇਤਾ ਤਾਂ ਨਹੀਂ ਭੁੱਲਣ ਡਿਆ ਪਿਆ।
ਕੀ ਮੰਗਵਾਵਾਂ ਫਿਰ?
ਮੈਂ ਨਹੀਂ ਕੁਛ ਖਾਣਾ ਹੈਗਾ ਤੇ ਨਾ ਹੀ ਕੁਛ ਮੰਗਵਾਉਣ ਦੀ ਲੋੜ ਹੀ ਆ। ਆ ਜਿਹੜੇ ਡਰਾਮੇ ਜੇ ਕਰਨੇ ਨਾ ਆਪਣੇ ਬੰਦ ਕਰ ਦੋ। ਬਥੇਰਾ ਝੂਠ ਬੋਲਿਆ ਤੁਸੀਂ ਮੇਰੇ ਨਾਲ।
ਕੀ ਗੱਲ ਹੋ ਗਈ ਆ? ਕਿਹੜਾ ਝੂਠ ਬੋਲਿਆ ਵਾ?
ਨਾ ਤੁਹਾਨੂੰ ਤੇ ਕਿਸੇ ਗੱਲ ਦਾ ਹੀ ਨਹੀਂ ਪਤਾ, ਮੈਂ ਤੇ ਉਦਾਂ ਹੀ ਤੁਹਾਨੂੰ ਬੋਲੀ ਜਾਣ ਡਈ ਆ।
ਚੱਲ ਦੱਸ ਕੀ ਝੂਠ ਬੋਲਿਆ, ਦੱਸ ਵੀ ਨਾ।
ਮੈਨੂੰ ਰਾਜਵਿੰਦਰ ਨੇ ਸਾਰੀ ਗੱਲ ਸੱਚੀ ਸੱਚੀ ਦੱਸ ਦਿੱਤੀ ਆ। ਉਂਝ ਹੀ ਤੁਸੀਂ ਮੇਰੇ ਮੂੰਹ ਸੁਣਨਾ ਚਾਹੁੰਦੇ ਆ ਕਿ ਕੀ ਗੱਲ ਆ ਭਲਾ। ਤੁਹਾਡੀ ਤੇ ਉਹ ਗੱਲ ਆ, ਸਾਈਆਂ ਕਿਤੇ ਵਧਾਈਆਂ ਕਿਤੇ। ਆਪਣੀ ਉਸ ਮੰਗੇਤਰ ਨੂੰ ਫੋਨ ਲਾ ਕੇ ਪੁੱਛੋ, ਅਹੇ ਜਾਨ ਕੀ ਖਾਣਾ ਵਾ, ਮੈਨੂੰ ਤੇ ਜ਼ਹਿਰ ਦੀ ਪੁੜੀ ਲਿਆ ਕੇ ਦੇ ਦਿਓ, ਉਹ ਮੈਂ ਖਾ ਲੈਂਦੀ ਆ।
ਉਹ ਬਸ ਇਹੋ ਗੱਲ ਆ? ਹੱਦ ਹੋ ਗਈ ਤੇਰੇ ਵਾਲੀ।
ਅੱਛਾ, ਤੁਹਾਡੇ ਵਾਸਤੇ ਤੇ ਬਸ ਇਹੋ ਹੀ ਗੱਲ ਆ। ਮੈਨੂੰ ਪੁੱਛ ਕੇ ਵੇਖੋ ਜਿਹਦੇ ਸਾਰੇ ਸੁਪਨੇ ਟੁੱਟ ਗਏ ਆ।
ਉਹ ਬਾਬਾ ਚੁੱਪ ਕਰ, ਮੇਰੀ ਵੀ ਸੁਣੇਗੀ, ਆਪਣੀਆਂ ਸੁਣਾਈ ਜਾਣ ਡਈ ਆ।
ਮੈਂ ਨਹੀਂ ਸੁਣਨੀ ਆ, ਜਦੋਂ ਸੁਣਾਉਣ ਦਾ ਟਾਈਮ ਸੀ ਨਾ ਤੁਹਾਨੂੰ ਉਦੋਂ ਸੁਣਾਉਣੀ ਚਾਹੀਦੀ ਸੀ ਇਹ ਗੱਲ।
ਮੇਰੀ ਗੱਲ ਸੁਣ ਲਾ, ਫਿਰ ਗੱਲ ਕਰੀ, ਠੀਕ ਆ ਨਾ? ਮੈਂ ਸੇਰੇ ਨਾਲ ਪਹਿਲਾਂ ਹੀ ਦੋ ਮਹੀਨੇ ਪਹਿਲਾਂ ਗੱਲ ਕਰ ਲਈ ਸੀ। ਮੈਨੂੰ ਪਤਾ ਸੀ ਵੀ ਇਹ ਗੱਲ ਤੈਨੂੰ ਪਤਾ ਲੱਗਣੀ ਆ। ਤੇਰੇ ਨਾਲ ਵੀ ਮੈਂ ਗੱਲ ਕਰਨੀ ਸੀ, ਬਸ ਮੈਨੂੰ ਮੌਕਾ ਹੀ ਨਹੀਂ ਮਿਲਿਆ ਗੱਲ ਕਰਨ ਦਾ।
ਆਹੋ, ਤੁਹਾਨੂੰ ਇਹ ਸੀ ਚੱਲ ਵਧੀਆ ਸਗੋਂ ਉਧਰ ਵੀ ਗੱਲਬਾਤ ਹੋਈ ਜਾਂਦੀ ਆ ਤੇ ਇੱਧਰ ਮੇਰਾ ਟਾਈਮ ਪਾਸ ਵਧੀਆ ਹੋਈ ਜਾਂਦਾ ਵਾ। ਮੈਨੂੰ ਤੇ ਤੁਸੀਂ ਸ਼ੈਤਾਨ ਬਣਾਇਆ ਵਾ।
ਹਾਂ, ਬੋਲਿਆ ਬੋਲਿਆ ਕਿ ਹੋਰ ਵੀ ਬੋਲਣਾ ਹੈ ਕੁਛ? ਮੇਰੀ ਹੁਣ ਗੱਲ ਸੁਣ ਲੈ ਚੁੱਪ ਕਰਕੇ, ਜਿੰਨਾ ਚਿਰ ਮੈਂ ਗੱਲ ਕਰਨ ਡਿਆ ਨਾ ਸੁਣੀ ਜਾਈ, ਉਸ ਤੋਂ ਬਾਅਦ ਵਿੱਚ ਜੋ ਡਿਸੀਜਨ ਲੈਣਾ ਹੋਊਗਾ ਲੈ ਲਈ।
ਜੋ ਡਿਸੀਜਨ ਲੈਣਾ ਹੋਊਗਾ ਲੈ ਲਈ।
ਉਹ ਬਾਬਾ, ਪਹਿਲੀ ਤਾਂ ਗੱਲ ਮੇਰਾ ਰਿਸ਼ਤਾ ਉੱਥੋਂ ਛੁੱਟ ਗਿਆ ਵਾ, ਠੀਕ ਆ ਨਾ?
ਅੱਛਾ।
ਤੇ ਦੂਜੀ ਗੱਲ, ਮੇਰੀ ਮਾਤਾ ਨੇ ਮੇਰਾ ਉੱਥੇ ਰਿਸ਼ਤਾ ਕਰਤਾ ਸੀ, ਮੇਰਾ ਮਨ ਨਹੀਂ ਹੈਗਾ। ਮੇਰੀ ਮਾਤਾ ਮੇਰੇ ਮਗਰ ਪਈ ਸੀ, ਵਿਆਹ ਕਰਾ ਲਾ, ਵਿਆਹ ਕਰਾ ਲਾ, ਤੇ ਧੱਕੇ ਨਾਲ ਉੱਥੇ ਰਿਸ਼ਤਾ ਕਰਵਾਤਾ। ਦੂਜੀ ਗੱਲ, ਮੇਰੀ ਉਹਦੇ ਨਾਲ ਫੋਨ ਤੇ ਬਹੁਤ ਘੱਟ ਗੱਲ ਹੁੰਦੀ ਸੀ। ਉਹ ਖੁਸ਼ ਨਹੀਂ ਸੀ ਹੈਗੀ ਗੱਲ ਕਰਕੇ। ਉਹਨੂੰ ਇਹ ਹੀ ਬਸ ਘਰ ਦੇ ਕੰਮਾਂ ਨਾਲ ਵਾਹ ਵਾਸਤਾ, ਘਰ ਦਾ ਕੰਮ ਕਰਨਾ ਹੈ, ਤੇ ਮੈਨੂੰ ਉੱਦਾਂ ਵੀ ਉਹ ਪਸੰਦ ਨਹੀਂ ਹੈਗੀ। ਨਾਲੇ ਤੇਰੇ ਵਾਲੀ ਗੱਲ ਉਹਦੇ ਵਿੱਚ ਥੋੜ੍ਹਾ ਹੈਗੀ ਸੀ। ਹੁਣ ਵੇਖ ਤੂੰ ਕਿੱਡਾ ਸੋਹਣਾ ਸੂਟ ਪਾਇਆ ਵਾ ਹੈ, ਫੱਬਦੀ ਆ, ਮੇਰੇ ਲਾਗੇ ਖਲੋਤੀ ਵੀ ਜੱਚਦੀ ਆ, ਮੈਨੂੰ ਵੀ ਸਹੀ ਲੱਗਦਾ ਆ, ਸੋਹਣੀ ਲੱਗਦੀ ਆ ਹੈ। ਆਪਾਂ ਦੋਵੇਂ ਇੱਕ ਦੂਜੇ ਨੂੰ ਚਾਹੁੰਦੇ ਆ, ਇੱਕ ਦੂਜੇ ਨੂੰ ਪਸੰਦ ਕਰਦੇ ਆ। ਬਾਕੀ ਤੂੰ ਮੰਨ ਚਾਹੇ ਨਾ ਮੰਨ, ਪਿਆਰ ਤਾਂ ਸਾਡੇ ਦੋਵਾਂ ਵਿੱਚ ਹੈਗਾ। ਵੇਖ, ਮੈਂ ਤੈਨੂੰ ਫੋਨ ਕਰਨ ਲੱਗਾ ਸੀ, ਉਧਰੋਂ ਤੇਰਾ ਫੋਨ ਆ ਗਿਆ। ਉਹ ਇਦਾਂ ਦੇ ਕੋਈ ਇੰਸੀਡੈਂਟ ਤਾਂ ਹੀ ਹੁੰਦੇ ਆ ਜੇ ਇੱਕ ਦੂਜੇ ਨੂੰ ਚਾਹੁੰਦੇ ਹੋਈਏ ਤੇ।
ਪਰ ਵਿੱਕੀ, ਤੁਹਾਨੂੰ ਮੈਂ ਹੀ ਪਿਆਰ ਕਰਦੀ ਆ, ਮੈਨੂੰ ਪਤਾ ਤੁਸੀਂ ਉਹਨੂੰ ਹੀ ਪਿਆਰ ਕਰਦੇ ਜੇ।
ਹੱਦ ਹੋ ਗਈ ਤੇਰੇ ਵਾਲੀ, ਫਿਰ ਉਹ ਗੱਲਾਂ ਕਰੀ ਜਾਂਦੀ ਨਾ ਕਿ ਮੈਂ ਤੈਨੂੰ ਪਿਆਰ ਕਰਦੀ ਆ, ਤੁਸੀਂ ਉਹਨੂੰ ਪਿਆਰ ਕਰਦੇ ਜੇ। ਉਹ ਮੇਰਾ ਉਹਦੇ ਨਾਲ ਪਿਆਰ ਕੀ, ਮੇਰੀ ਤਾਂ ਗੱਲਬਾਤ ਵੀ ਚੱਜ ਨਾਲ ਨਹੀਂ ਹੋਈ, ਤੂੰ ਫਿਰ ਉਹ ਗੱਲਾਂ ਕਰਦੀ ਆ। ਮੈਂ ਸੱਚੀ ਸਹੁੰ ਲੱਗੇ ਤੈਨੂੰ ਪਿਆਰ ਕਰਦਾ ਮੈਂ, ਮੇਰੇ ਮਨ ਦੇ ਵਿੱਚ ਮਾਸਾ ਪਿਆਰ ਨਹੀਂ ਹੈਗਾ ਉਹਦੇ ਲਈ।
ਵਿੱਕੀ, ਵੇਖ ਲਓ, ਮੈਨੂੰ ਝੂਠ ਨਾ ਹੁਣ ਕੋਈ ਬੋਲਿਓ, ਬੜਾ ਦਿਲ ਟੁੱਟਿਆ ਜੇ ਅੱਗੇ ਮੇਰਾ।
ਮੈਂ ਕਹਿਣ ਤਾਂ ਡਿਆ, ਮੈਂ ਤੈਨੂੰ ਤੇਰੀ ਸਹੁੰ ਲੱਗੇ ਮੈਨੂੰ, ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਆ ਤੇ ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ। ਸੱਚ ਮੈਂ ਤੇ ਤੇਰੇ ਨਾਲ ਆਹ ਗੱਲ ਕਰਨੀ ਸੀ ਕਿ ਤੂੰ ਆਪਣੇ ਘਰਦਿਆਂ ਨਾਲ ਗੱਲ ਕਰ। ਮੈਂ ਮੰਮੀ ਆਪਣੀ ਨੂੰ ਵੀ ਦੱਸਤਾ ਸਾਰਾ ਕੁਝ, ਮੈਂ ਵਿਆਹ ਕਰਾਉਣਾ ਚਾਹੁੰਦਾ ਤੇਰੇ ਨਾਲ।
ਵਿਆਹ?
ਆਹੋ, ਵਿਆਹ।
ਪਰ ਵਿੱਕੀ, ਮੈਂ ਤੇ ਅਜੇ ਆਪਣੀ ਮੰਮੀ ਨਾਲ ਕੋਈ ਗੱਲਬਾਤ ਨਹੀਂ ਕੀਤੀ ਕਿ ਮੇਰੀ ਤੁਹਾਡੇ ਨਾਲ ਗੱਲਬਾਤ ਆ।
ਵੇਖ, ਪਤਾ ਤਾਂ ਉਹਨਾਂ ਨੂੰ ਲੱਗਣਾ ਹੀ ਆ ਇੱਕ ਨਾ ਇੱਕ ਦਿਨ ਹੈ। ਉਹਦੇ ਨਾਲੋਂ ਚੰਗਾ ਵਾ ਤੂੰ ਆਪ ਹੀ ਦੱਸ ਦੇ। ਨਾਲੇ ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਦਾ ਆ, ਆਪਣੀ ਮੰਮੀ ਨੂੰ ਜਾਂ ਆਪਣੇ ਡੈਡੀ ਨੂੰ ਇਹ ਗੱਲ ਕਹੀਂ ਕਿ ਜਿਹੜਾ ਮੁੰਡਾ ਮੈਨੂੰ ਪਿਆਰ ਕਰਦਾ ਨਾ, ਉਹ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਨਾਲੇ ਮੈਂ ਵੇਖ ਖਰਚਾ ਨਹੀਂ ਕਰਵਾਉਣਾ ਚਾਹੁੰਦਾ, ਮੈਂ ਕਹਿੰਦਾ ਕਿ ਆਪਣਾ ਸਿੰਪਲ ਜਿਹਾ ਵਿਆਹ ਹੋਵੇ ਹੈ, ਨਾ ਤੁਹਾਡਾ ਖਰਚਾ ਹੋਵੇ ਤੇ ਨਾ ਹੀ ਸਾਡਾ ਖਰਚਾ ਹੋਵੇ। ਵੇਖ, ਕੁੜੀ ਵਾਲਿਆਂ ਦਾ ਵਾਧੂ ਖਰਚਾ ਹੋ ਜਾਂਦਾ ਹੈ ਹੈਂ, ਪਰ ਮੈਂ ਚਾਹੁੰਦਾ ਹੀ ਨਹੀਂ ਵੀ ਤੁਹਾਡਾ ਖਰਚਾ ਹੋਵੇ। ਦੋ ਚਾਰ ਜਾਣੇ ਆਪਾਂ ਆਈਏ, ਚੁੰਨੀ ਚੜਾ ਕਰਕੇ ਆਪਾਂ ਲੈ ਜਾਣਾ, ਠੀਕ ਆ?
ਵਿੱਕੀ, ਇੱਕਦਮ ਏਡੀ ਛੇਤੀ ਵਿਆਹ ਦਾ ਫੈਸਲਾ, ਪਰ ਕਿਹੜੀ ਗੱਲੋਂ?
ਵੇਖ, ਪਿਆਰ ਤਾਂ ਆਪਾਂ ਇੱਕ ਦੂਜੇ ਨੂੰ ਕਰਦੇ ਹੀ ਆ, ਕਰਦੇ ਆ ਨਾ?
ਹਾਂਜੀ।
ਤੇ ਮੈਂ ਨਹੀਂ ਚਾਹੁੰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਸਾਡੇ ਵਿੱਚ ਕੋਈ ਗੱਲਬਾਤ ਇਦਾਂ ਦੀ ਹੋ ਜੇ। ਵੇਖ, ਕਰਾਉਣਾ ਤਾਂ ਆਪਾਂ ਵਿਆਹ ਹੈਗਾ ਹੀ ਆ, ਹੈ ਲੇਟ ਕਰਵਾਉਣਾ ਉਹਦੇ ਨਾਲੋਂ ਚੰਗਾ ਵਾ ਕਿ ਆਪਾਂ ਪਹਿਲਾਂ ਕਰਵਾ ਲਈਏ। ਮੈਂ ਉਹਨਾਂ ਮੁੰਡਿਆਂ ਵਿੱਚੋਂ ਹੈ ਨਹੀਂ ਆ ਜਿਹੜੇ ਬਸ ਕਹੀ ਜਾਣਗੇ ਵਿਆਹ ਦੇ ਨਾਂ ਤੇ ਵੀ ਆਪਾਂ ਬਾਅਦ ਚ ਫੇਰ ਕਰਵਾ ਲਾਂਗੇ, ਫੇਰ ਕਰਵਾ ਲਾਂਗੇ, ਸਿਰਫ ਟਾਈਮ ਪਾਸ ਕਰਦੇ ਆ, ਹੈ ਪਿਆਰ ਦੇ ਨਾਂ ਤੇ। ਤੇ ਮੈਂ ਟਾਈਮ ਪਾਸ ਨਹੀਂ ਕਰਨਾ ਚਾਹੁੰਦਾ। ਵੇਖ, ਮੈਂ ਤੈਨੂੰ ਆਪਣਾ ਜੀਵਨ ਸਾਥੀ ਬਣਾਉਣਾ ਚਾਹੁੰਦਾ ਆ ਤੇ ਬਣਾਉਣਾ ਚਾਹੁੰਦਾ ਆ ਬਸ।
ਵਿੱਕੀ, ਸੋਚ ਤੇ ਆ ਤੁਹਾਡੀ ਬੜੀ ਵਧੀਆ, ਪਰ ਮੈਨੂੰ ਪਤਾ ਨਾ ਮੇਰੇ ਡੈਡੀ ਨੇ ਇਸ ਕੰਮ ਨੂੰ ਨਹੀਂ ਜੇ ਮੰਨਣਾ ਹੈਗਾ, ਕਿਉਂਕਿ ਮੇਰੇ ਡੈਡੀ ਕਹਿੰਦੇ ਆ ਕਿ ਸਾਰੀ ਉਮਰ ਮੈਂ ਕਮਾਈ ਕੀਤੀ ਆ ਤੇ ਇੱਕ ਆਪਣੀ ਧੀ ਦਾ ਰੀਝਾਂ ਚਾਵਾਂ ਨਾਲ ਮੈਂ ਵਿਆਹ ਕਰਨਾ, ਪੂਰਾ ਖੁੱਲ੍ਹਾ ਖਰਚਾ ਕਰਨਾ, ਤਾਂ ਕਿ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਇਹ ਨਾ ਕਹਿ ਸਕੇ ਕਿ ਵਿਆਹ ਦੇ ਵਿੱਚ ਆਹ ਚੀਜ਼ ਦੀ ਕਮੀ ਸੀ। ਤੇ ਜਦੋਂ ਆਹ ਗੱਲ ਸੁਣੀ ਨਾ ਉਹਨਾਂ ਨੇ, ਤੇ ਉਦਾਂ ਹੀ ਮੇਰੇ ਨਾਲ ਲੜਾਈ ਕਰਨ ਡੈ ਪੈਣਾ ਵਾ।
ਮੇਰੀ ਗੱਲ ਫਿਰ ਤੂੰ ਵੀ ਸੁਣ, ਜਿੰਨਾ ਮਰਜ਼ੀ ਖਰਚਾ ਕਰ ਲਿਓ, ਗੱਲਾਂ ਕਰਨ ਵਾਲਿਆਂ ਨੇ ਕਰ ਹੀ ਦੇਣੀਆਂ ਆ, ਠੀਕ ਆ ਨਾ? ਉਹਨਾਂ ਦੇ ਤੁਸੀਂ ਮੂੰਹ ਨਹੀਂ ਫੜ ਸਕਦੇ। ਇਹਦੇ ਨਾਲੋਂ ਚੰਗਾ ਵਾ ਕਿ ਖਰਚਾ ਘੱਟ ਕਰੋ, ਠੀਕ ਆ, ਆਪਣਾ ਪੈਸੇ ਸੇਵ ਕਰੋ। ਜੇ ਬਹੁਤੀ ਗੱਲ ਵਾ ਤੂੰ ਖਰਚਾ ਕਰਾਉਣਾ ਹੀ ਆ ਆਪਣੇ ਡੈਡੀ ਦਾ, ਆਪਣੇ ਡੈਡੀ ਨੂੰ ਕਹੀਂ ਕਿ ਤੇਰੇ ਅਕਾਊਂਟ 'ਚ ਜਮ੍ਹਾਂ ਕਰਾ ਦੇਣ।
ਨਹੀਂ ਨਹੀਂ, ਉਹ ਨਹੀਂ ਗੱਲ ਹੈਗੀ। ਮੇਰੇ ਡੈਡੀ ਦਾ ਸੁਭਾਅ ਥੋੜ੍ਹਾ ਜਿਹਾ ਹੋਰ ਹਿਸਾਬ ਦਾ ਵਾ, ਉਹ ਲੋਕਾਂ ਬਾਰੇ ਜ਼ਿਆਦਾ ਸੋਚਦੇ ਆ।
ਤੇ ਤੂੰ ਸਮਝਾਈ ਨਾ ਜਿੱਦਾਂ ਮੈਂ ਤੈਨੂੰ ਸਮਝਾਇਆ, ਵੇਖ ਤੂੰ ਸਮਝ ਗਈ ਆ ਨਾ, ਉਹ ਤਰੀਕੇ ਨਾਲ ਸਮਝਾਈ। ਪਹਿਲਾਂ ਮੰਮੀ ਨੂੰ ਸਮਝਾ, ਮੰਮੀ ਆਪੇ ਡੈਡੀਆਂ ਨੂੰ ਸਮਝਾ ਲੈਂਦੀਆਂ ਹੁੰਦੀਆਂ ਵਾ।
ਚਲੋ ਠੀਕ ਆ ਬਾਬਾ, ਜਿੱਦਾਂ ਤੁਸੀਂ ਕਹਿੰਦੇ ਜੇ ਨਾ, ਕੋਈ ਨਹੀਂ, ਮੈਂ ਆਪਣੀ ਮੰਮੀ ਨਾਲ ਗੱਲ ਕਰਾਂਗੀ।
ਆਹੋ, ਤੂੰ ਮੰਮੀ ਨਾਲ ਗੱਲ ਕਰੀਂ। ਬਾਕੀ ਤੂੰ ਮੈਨੂੰ ਦੱਸ ਦੇ, ਤੂੰ ਤਾਂ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ ਨਾ?
ਹਾਏ, ਕਿਉਂ, ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਕਿੱਦਾਂ ਦੀਆਂ ਗੱਲਾਂ ਕਰਦੇ ਜੇ, ਮੈਂ ਤੁਹਾਡੇ ਨਾਲ ਹੀ ਵਿਆਹ ਕਰਾਉਣਾ ਵਾ।
ਉਹ ਯਕੀਨ ਤਾਂ ਹੈਗਾ ਆ, ਮੈਂ ਤਾਂ ਕਰਕੇ ਕਹਿੰਦਾ, ਵੇਖ ਲੈ ਮੈਂ ਤੇਰੇ ਕਰਕੇ ਆਪਣਾ ਰਿਸ਼ਤਾ ਹੋਇਆ ਹੋਇਆ ਛੱਡ ਦਿੱਤਾ ਈ ਓ।
ਤੇ ਕੋਈ ਨਹੀਂ, ਮੈਂ ਕਿਤੇ ਭੱਜ ਨਹੀਂ ਚੱਲੀ, ਤੁਹਾਡੇ ਨਾਲ ਹੀ ਵਿਆਹ ਕਰਾਉਂਗੀ, ਫਿਕਰ ਨਾ ਕਰੋ।
ਆਹੋ, ਮਨਾ ਲਈ ਫਿਰ, ਜੇ ਨਾ ਮੰਨੇ ਘਰਦੇ ਤੇ ਫਿਰ ਮੈਨੂੰ ਆ ਕੇ ਮਨਾਉਣੇ ਪੈਣੇ ਈ ਓ।
ਹੂੰ। ਅੱਛਾ।
ਆਹੋ।
ਹੂੰ।
ਚੱਲ ਦੱਸ ਹੁਣ ਕੀ ਖਾਣਾ ਆ?
ਤੁਹਾਨੂੰ ਪਤਾ ਹੀ ਆ ਮੇਰਾ ਫੇਵਰੇਟ ਕੀ ਆ।
ਚੱਲ ਠੀਕ ਆ ਬਾਬਾ, ਚਾਟ ਹੀ ਮੰਗਾ ਲੈਂਦੇ ਆ, ਚਾਟ ਤੇ ਡੁੱਲੀ ਰਹਿੰਦੀ ਆ।
ਮੰਗਾ ਲਓ।
ਆ ਲਾਇਓ ਦੋ ਪਲੇਟਾਂ ਚਾਟ ਭਾਜੀ।
ਹਾਏ, ਇੰਨਾ ਟਾਈਮ ਹੋ ਗਿਆ, ਸਾਢੇ ਚਾਰ ਹੋ ਗਏ, ਇਹ ਕੁੜੀ ਅਜੇ ਤੱਕ ਨਹੀਂ ਘਰ ਆਈ। ਗਈ ਰਿਜ਼ਲਟ ਲੈਣ ਹੀ ਉੱਥੇ, ਜੇ ਤਾਂ ਪੇਪਰ ਹੀ ਦੇਣ ਡੈ ਪਈ ਆ। ਇਹ ਕੁੜੀ ਦੇ ਪਿੱਛੇ ਮੈਂ ਝੂਠ ਬੋਲਦੀ ਰਹਿਨੀ ਆ ਤੇ ਉਹ ਇਹਦੇ ਨੇ ਕਦੇ ਕੋਈ ਅਬੀ ਨਬੀ ਹੋ ਗਈ ਤੇ ਮੈਨੂੰ ਓਦਾਂ ਨਹੀਂ ਛੱਡਣਾ। ਹੂੰ।
ਆ ਗਈ ਆ? ਆ ਟਾਈਮ ਵੇਖਿਆ ਤੂੰ ਨਾ? ਰਿਜ਼ਲਟ ਲੈਣ ਗਈ ਹਾਂ ਕਿ ਉੱਥੇ ਪੇਪਰ ਦੇਣ ਪੈ ਗਈ ਆ? ਬੰਦਾ ਵਾ ਗਿਆ, ਰਿਜ਼ਲਟ ਫੜਿਆ ਤਾਂ ਰਵਾਂ ਰਵੀਂ ਆਪਣੇ ਘਰ ਆਉਂਦਾ। ਪਿਓ ਤੇਰੇ ਦਾ ਦੋ ਵਾਰੀ ਫੋਨ ਆ ਗਿਆ ਸਵੇਰ ਦਾ, ਆਲਾ ਟਾਲਾ ਕੀਤਾ ਇੱਥੇ ਝੂਠ ਮਾਰਨ ਨੂੰ ਮੈਂ। ਟਾਈਮ ਵੇਖਿਆ ਤੂੰ?
ਹਾਏ ਹਾਏ ਮੰਮੀ, ਉਹ ਬ੍ਰੇਕ ਵੀ ਲੈ ਲਓ ਗੱਲ ਕਰਨ ਲੱਗਿਆ।
ਬ੍ਰੇਕ ਕੀ ਲੈਣਾ ਪ੍ਰੀਤ, ਆਪ ਤੇ ਤੂੰ ਘਰੋਂ ਚਲ ਜਾਨੀ ਆ, ਮੂੰਹ ਚੁੱਕ ਕੇ ਵੇਂਹਦੀ ਰਹਿੰਦੀ ਆ।
ਤੇ ਹੁਣ
ਸਾਢੇ ਚਾਰ ਹੋ ਗਏ ਆ, ਦੋ ਵਾਰੀ ਫੋਨ ਆਇਆ ਤੇ ਪ੍ਰੀਤ ਰਿਜ਼ਲਟ ਲੈਣ ਗਈ, ਆਈ ਨਹੀਂ ਅਜੇ। ਕੀ ਜਵਾਬ ਦਿਆ ਕਰਾਂ ਮੈਂ?
ਮੰਮੀ ਕਾਲਜ ਗਈ ਸੀ, ਹੁਣ ਸਹੇਲੀਆਂ ਵੀ ਆਈਆਂ ਸੀ, ਉਹਨਾਂ ਲਾਗੇ ਬਹਿ ਕੇ ਗੱਲਾਂ ਬਾਤਾਂ ਮਾਰਨ ਲੱਗ ਪਏ, ਬਾਅਦ ਚੋਂ ਕੰਟੀਨ 'ਚ ਚੱਲ ਗਏ, ਤਾਂ ਕਰਕੇ ਟਾਈਮ ਲੱਗ ਗਿਆ ਵਾ। ਤੁਸੀਂ ਤੇ ਇੱਦਾਂ ਕਰਨ ਡੇ ਜਿੱਦਾਂ ਮੈਂ ਪਤਾ ਨਹੀਂ।
ਬਸ ਠੀਕ ਆ। ਆ ਚੰਗਾ ਤੇਰਾ ਬਹਾਨਾ ਹੀ ਓ ਵੀ ਗੱਪਾਂ ਛੱਪਾਂ ਮਾਰਨ ਡਿਆ ਵੀ ਕੰਟੀਨ ਚਲ ਗਈ। ਮੇਰੀ ਇੱਥੇ ਜਾਨ ਸੁੱਕਣੇ ਪਈ ਆ ਤੇ ਤੂੰ ਉੱਥੇ ਗੱਪਾਂ ਮਾਰਨ ਡਈ ਆ।
ਤੇ ਗਾੜੀ ਮੈਂ ਚੰਡੀਗੜ੍ਹ ਚੱਲ ਗਈ, ਨਾਲੇ ਜਾਣ ਕਿਹੜੀ ਗੱਲੋਂ ਸੁੱਕਣੇ ਪਈ, ਪਹਿਲਾਂ ਮੈਨੂੰ ਇਹ ਦੱਸੋ।
ਪ੍ਰੀਤ, ਸਾਢੇ ਚਾਰ ਹੋ ਗਏ, ਤੂੰ ਕਿਹਾ ਮੰਮੀ ਮੈਂ ਰਿਜ਼ਲਟ ਹੀ ਲੈਣ ਚੱਲੀ ਆ।
ਆਓ ਜਾਓ ਮੰਮੀ, ਮੈਂ ਤੁਹਾਡੇ ਨਾਲ ਜਿੱਦਣਾ ਨਹੀਂ ਚਾਹੁੰਦੀ ਹੈਗੀ ਵੀ। ਤੁਸੀਂ ਤੇ ਇੱਦਾਂ ਕਹਿੰਦੇ ਆਏ ਪਿਓ ਤੇਰੇ ਦਾ ਫੋਨ ਆ ਗਿਆ, ਮੈਂ ਡਰਨ ਡਈ, ਮੈਂ ਕੋਈ ਉੱਥੇ ਕਿਸੇ ਪਾਸੇ ਨੂੰ ਨਿਕਲ ਗਈ ਸੀ ਜਿਹੜਾ ਤੁਸੀਂ ਡਰਨ ਡੇ ਸੀ?
ਚੱਲ ਆ ਜਾ ਹੁਣ ਇੱਥੇ ਰਾਹ ਤੇ ਖਲੋ ਨਾ ਕਿ ਨਾ ਰੌਲੀ ਪਾ, ਕੋਈ ਸੁਣੂਗਾ।
ਰਾਹ ਤੇ ਖਲੋਣ ਇਹ ਤੇਰੀ ਗੱਲਾਂ ਨਾ ਕਰਿਆ ਕਰੋ।
ਵਾਰੇ ਤੇ ਤੂੰ ਮੈਨੂੰ ਉਦਾਂ ਹੀ ਨਹੀਂ ਆਉਣ ਦੇਣਾ, ਮੈਨੂੰ ਅੱਗੇ ਪਤਾ ਵਾ ਤੇਰਾ। ਅੱਜ ਕਿਹੜੀ ਨਵੀਂ ਗੱਲ ਆ? ਹਾਂ, ਆ ਗਈ ਆ। ਲਾਈਟ ਬੰਦ ਕਰ।
ਹਾਂ ਮੰਮੀ। ਮੰਮੀ ਕੋਈ ਨਹੀਂ, ਕਰ ਦਿੰਦੀ ਆ ਲਾਈਟ ਬੰਦ ਵੀ।
ਨਹੀਂ ਕਰਦੇ ਬੰਦ। ਸਾਰੀ ਦਿਹਾੜੀ ਤੇ ਭੱਜ ਦੌੜ ਨਹੀਂ ਮੁੱਕਦੀ, ਅੱਧੀ ਰਾਤ ਤੱਕ ਤੂੰ ਕਦੀ ਉੱਧਰ ਉੱਧਰ ਪਤਾ ਨਹੀਂ ਕੀ ਕਰਦੀ ਰਹਿਨੀ ਆ।
ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨੀ ਆ।
ਸਵੇਰੇ ਕਰ ਲਈ ਉਹਨੇ, ਰਾਤ ਕਿਹੜੀ ਗੱਲ ਕਰਨੀ?
ਮੰਮੀ ਮੈਂ ਹੁਣੇ ਕਰਨੀ ਆ, ਵੇਖ ਲਾ ਮੰਮੀ ਮੇਰੀ, ਏਦਾਂ ਨਾ ਕਰਿਆ ਕਰੋ, ਉੱਠ ਕੇ ਬਹੋ ਵੀ।
ਇਹ ਕੁੜੀ ਨੇ ਨਹੀਂ ਟਿਕਣ ਦੇਣਾ ਨਾ। ਹੁਣ ਐਡੀ ਕਿਹੜੀ ਗੱਲ ਵਾ ਜਿਹੜੀ ਅੱਧੀ ਰਾਤ ਨੂੰ ਮੇਰੇ ਨਾਲ ਬਹਿ ਕੇ ਕਰਨੀ ਆ? ਹਾਂ, ਦੱਸ।
ਪਰ ਮੰਮੀ ਵੇਖ ਲਓ, ਮੈਨੂੰ ਗੁੱਸੇ ਨਾ ਹੋਇਓ ਹੈਂ।
ਪ੍ਰੀਤ, ਇਹੋ ਜਿਹੀ ਕਿਹੜੀ ਗੱਲ ਵਾ?
ਮੰਮੀ ਗੱਲ ਇਹ ਆ ਕਿ ਮੈਂ ਨਾ ਇੱਕ ਮੁੰਡੇ ਨੂੰ ਪਸੰਦ ਕਰਦੀ ਆ।
ਨੀ ਤੇਰਾ ਦਿਮਾਗ ਖਰਾਬ ਹੋ ਗਿਆ ਤੇਰਾ? ਤੈਨੂੰ ਕਾਲਜ ਉੱਥੇ ਪੜਨ ਘੱਲੀਦਾ ਸੀ ਜਾਂ ਆਸ਼ਕੀਆਂ ਕਰਨ ਘੱਲੀਦਾ ਸੀ? ਪਿਓ ਤੇਰਾ ਉੱਥੇ ਬਾਹਰ ਕਮਾਈਆਂ ਕਰਨ ਡਿਆ, ਮਾੜੀ ਜਿਹੀ ਵੀ ਉਹਨੂੰ ਭਿਣਕ ਲੱਗ ਗਈ ਨਾ ਕਿਤੇ ਤੇ ਤੇਰਾ ਤੇ ਪਤਾ ਨਹੀਂ ਮੇਰੀ ਧੌਣ ਲਾਹ ਕੇ ਸੁੱਟ ਦੇਣੀ ਉਹਨੇ। ਮੁੰਡਾ ਮੈਨੂੰ ਪਸੰਦ ਕਰਦਾ ਵਾ, ਸ਼ਰਮ ਨਹੀਂ ਆਉਂਦੀ ਤੈਨੂੰ ਆਹ ਗੱਲ ਕਹਿੰਦੀ ਨੂੰ? ਤੁਹਾਨੂੰ ਬਾਹਰ ਨੱਕ ਕੱਢਣ ਜੋਗਾ ਰਹਿਣ ਦੇਣਾ ਕਿ ਨਹੀਂ ਰਹਿਣ ਦੇਣਾ? ਤੇਰੇ ਮੂੰਹੋਂ ਨਿਕਲੀ ਕਿੱਦਾਂ ਇਹ ਗੱਲ? ਪਿੰਡ 'ਚ ਗੱਲ ਉੱਡ ਗਈ ਤੁਹਾਡਾ ਫੱਕਾ ਨਹੀਂ ਰਹਿਣਾ।
ਤੇ ਮੰਮੀ ਤਾਂਹੀਓ ਤੇ ਮੈਂ ਤੁਹਾਡੇ ਨਾਲ ਗੱਲ ਕੀਤੀ ਆ, ਆਪੇ ਤੁਸੀਂ ਮੈਨੂੰ।
ਪ੍ਰੀਤ, ਤੈਨੂੰ ਸ਼ਰਮ ਨਹੀਂ ਆਈ ਏਦਾਂ ਦੀ ਗੱਲ ਕਰਦੀ ਨੂੰ? ਤੈਨੂੰ ਵੀ ਪੜਾਉਣ ਘਲਾਉਂਦੇ ਆ ਤੇਰੇ ਰਾਤ ਨੁੱਕਰਾਂ 'ਚ ਫੋਨ ਲੈ ਲੈ ਵੜੀ ਰਹਿੰਦੀ। ਮੈਨੂੰ ਤੇ ਅੱਗੇ ਪਤਾ ਸੀ ਕਲੱਛਣੀ ਰੰਗ ਲਾਊਗੀ। ਮੈਂ ਕਹਿੰਦੀ ਹੁੰਨੀ ਹਾਂ ਤੇਰੇ ਚਾਲ ਚੱਲਣ ਨਹੀਂ ਉਹ ਚੰਗੇ, ਪੂੰਝੀਆਂ ਜਿਹੀਆਂ ਕਰ ਕਰਕੇ ਤੁਰ ਪੈਂਦੀ ਆ।
ਮੰਮੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਣ ਨਹੀਂ ਡਈ ਆ ਨਾ, ਗੱਲ ਤੇ ਸੁਣ ਲਓ ਪਹਿਲਾਂ ਮੇਰੀ।
ਪ੍ਰੀਤ, ਸੁਣ ਜਗਾ ਤੂੰ ਰਹਿ ਨਹੀਂ ਕੀ ਦਿੱਤਾ ਵਾ? ਨੀ ਤੂੰ ਹੀ ਤੇ ਹੈਗੀ ਸਾਡੇ, ਤੇਰੇ ਮੂੰਹ ਵੱਲ ਵੇਹਨੇ ਆ, ਤੇਰੇ ਵੱਲ, ਸਾਡਾ ਹੋਰ ਕੌਣ ਸੀ? ਅਸੀਂ ਕਿਹਦੇ ਵੱਲ ਵੇਖਣਾ ਵਾ?
ਹਾਏ ਹਾਏ ਮੰਮੀ, ਮੇਰੀ ਸਾਰੀ ਗੱਲ ਤੇ ਸੁਣ ਲਓ ਪਹਿਲਾਂ, ਵੇਖ ਲਓ ਇਹ।
ਕੀ ਸੁਣਾ ਮੈਂ? ਤੂੰ ਤੇ ਮੈਨੂੰ ਲੂਹ ਕੇ ਰਾਤਾ ਸੱਤੇ ਪੜਦੇ ਲੂਹ ਤੇ ਮੇਰੇ ਕਿੱਦਾਂ ਦੀ ਗੱਲ ਕੀਤੀ ਉਹ। ਕੱਲ ਨੂੰ ਤੇਰੇ ਪਿਓ ਤੱਕ ਗੱਲਾਂ ਪਿੰਡ 'ਚ ਜਾਂਦੀਆਂ ਚਿਰ ਨਹੀਂ ਲੱਗਣਾ। ਲੋਕ ਤੇ ਘਰ ਦੇ ਭੇਤ ਬਾਹਰ ਤੱਕ ਪਹੁੰਚਾਉਂਦੇ ਆ। ਘਰ ਨਹੀਂ ਪਤਾ ਹੁੰਦਾ, ਬਾਹਰ ਸਾਰਿਆਂ ਨੂੰ ਪਤਾ ਹੁੰਦਾ। ਜੇ ਕਿਤੇ ਉਹਦੇ ਕੰਨਾਂ ਤੱਕ ਪ੍ਰੀਤ ਏਦਾਂ ਦੀ ਗੱਲ ਚੱਲ ਗਈ ਨਾ, ਹੁਣ ਤੇ ਮੈਨੂੰ ਵੱਢ ਕੇ ਨਿੱਕੀ ਨਿੱਕੀ ਕਰ ਦੇਣਾ ਵੀ ਤੂੰ ਇੱਥੇ ਬੈਠੀ ਕੀ ਕਰਦੀ ਐ, ਇਹਦਾ ਧਿਆਨ ਨਹੀਂ ਰੱਖਿਆ।
ਮੰਮੀ, ਮੈਨੂੰ ਪਤਾ ਵਾ ਡੈਡੀ ਦਾ ਤੇ ਮੈਨੂੰ ਉਹਨਾਂ ਦੇ ਸੁਭਾਅ ਦਾ ਵੀ ਪਤਾ ਵਾ। ਇਸੇ ਕਰਕੇ ਵੇਖ ਲਓ ਮੰਮੀ, ਮੈਂ ਕਿਸੇ ਹੋਰ ਕਾਸਟ ਵਾਲੇ ਨਾਲ ਕੋਈ ਗੱਲਬਾਤ ਨਹੀਂ ਕੀਤੀ।
ਇਹੋ ਹੀ ਤੇ ਗੱਲ ਵਾ ਪ੍ਰੀਤ, ਤੈਨੂੰ ਅਜੇ ਪਤਾ ਹੀ ਨਹੀਂ ਉਹਦਾ, ਤੂੰ ਤੇ ਉਹਦਾ ਲਾਡ ਪਿਆਰ ਹੀ ਵੇਖਿਆ ਵਾ।
ਮੰਮੀ, ਉਹ ਸਾਡੀ ਕਾਸਟ ਦਾ ਹੀ ਆ, ਵਧੀਆ ਘਰ ਘਰਾਣੇ ਦਾ ਮੁੰਡਾ ਵਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਡੈਡੀ ਨੇ ਮੈਨੂੰ ਪਤਾ ਮੰਨ ਜਾਣਾ ਵਾ। ਜੇ ਤੁਸੀਂ ਮੰਨੋਗੇ ਨਾ ਫੇਰ ਹੀ ਡੈਡੀ ਨੇ ਮੰਨਣਾ, ਤੁਸੀਂ ਤੇ ਮੇਰੇ
ਪਤਾ ਨਹੀਂ ਆ ਕੁੜੀ ਨੂੰ ਕੀ ਹੋ ਗਿਆ ਈ ਆ। ਵਿਆਹ ਤਾਂ ਅਸੀਂ ਤੇਰਾ ਕਰਨਾ ਹੀ, ਇਹ ਮਾਨ ਤਾਨ ਹੁੰਦਾ ਮਾਪਿਆਂ ਦਾ, ਜਿੱਥੇ ਚਾਹੁੰਦੇ ਉੱਥੇ ਕਰਦੇ।
ਹਾਏ ਤੇ
ਅਸੀਂ ਕਿਹੜਾ ਤੈਨੂੰ ਰੂੜ ਦੇਣਾ ਸੀ? ਐਡਾ ਕਿਹੜਾ ਕਵੇਲਾ ਹੋ ਗਿਆ ਵੀ ਤੂੰ ਆਪ ਪਸੰਦ ਕਰਨ ਨਿਕਲ ਪਈ ਆ।
ਮੰਮੀ, ਜਿਹੜਾ ਵੀ ਤੁਸੀਂ ਕੱਲ੍ਹ ਨੂੰ ਮੇਰੇ ਲਈ ਮੁੰਡਾ ਲੱਭਣਾ ਵਾ, ਤੁਸੀਂ ਤੇ ਇਹੋ ਹੀ ਚਾਹੁਣਾ ਵਾ ਨਾ ਕਿ ਇਹ ਸਾਡੀ ਕੁੜੀ ਇਸ ਘਰ ਦੇ ਵਿੱਚ ਖੁਸ਼ ਰਵੇ, ਤੇ ਮੈਂ ਇਸ ਮੁੰਡੇ ਨਾਲ ਖੁਸ਼ ਰਹਿਣਾ ਵਾ। ਵਧੀਆ ਮੁੰਡਾ ਵਾ ਮੰਮੀ, ਮੈਨੂੰ ਬੜਾ ਪਿਆਰ ਕਰਦਾ ਵਾ।
ਮੈਨੂੰ ਤੇ ਕੁਛ ਸਮਝ ਨਹੀਂ ਆਉਂਦਾ ਵੀ ਇਹ ਕੁੜੀ ਦੇ ਦਿਮਾਗ ਨੂੰ ਕੀ ਹੋ ਗਿਆ ਵਾ। ਮੈਂ ਕੀ ਕਰਾਂ?
ਮੰਮੀ, ਪਹਿਲਾਂ ਸਿਰਫ ਦੋ ਮਿੰਟ ਚੁੱਪ ਕਰਕੇ ਨਾ ਮੇਰੀ ਸਾਰੀ ਗੱਲ ਸੁਣ ਲਓ, ਵੇਖ ਲਓ। ਹਾਂ, ਇੱਦਾਂ ਨਾ ਕਰੋ ਵੀ। ਮੈਂ ਦੱਸਾਂ ਤੁਹਾਨੂੰ ਕੀ ਕਹਿਣਾ ਚਾਹੁੰਦੀ ਹਾਂ, ਉਹ ਮੁੰਡਾ ਬੜਾ ਹੀ ਚੰਗਾ ਵਾ, ਉਹਦੀ ਤੇ ਸੋਚ ਇੰਨੀ ਵਧੀਆ ਨਾ, ਮੈਂ ਤੇ ਆਪ ਹੈਰਾਨ ਆ। ਅਗਲਾ ਦੱਸਾਂ ਕੀ ਕਹਿੰਦਾ ਵਾ ਕਿ ਸਿਰਫ ਤੂੰ ਆਪਣੇ ਮੰਮੀ ਡੈਡੀ ਨੂੰ ਮਨਾ ਲਾ।
ਨੀ ਕੁੜੀਏ, ਕਿਉਂ ਮੇਰਾ ਦਿਮਾਗ ਚੱਟ ਲਿਆ ਵਾ? ਕਿਉਂ ਤੇਰੇ ਦਿਮਾਗ ਤੇ ਪੜਦਾ ਪੈ ਗਿਆ ਵਾ? ਤੇਰੇ ਵਾਸਤੇ ਤੇ ਹਜ਼ਾਰਾਂ ਰਿਸ਼ਤੇ ਤੇਰੇ ਅੱਗੇ ਪਿੱਛੇ ਫਿਰਨੇ ਆ।
ਮੰਮੀ, ਮੈਨੂੰ ਵੀ ਪਤਾ ਵਾ ਕਿ ਮੇਰੇ ਪਿੱਛੇ ਨਾ ਹਜ਼ਾਰਾਂ ਰਿਸ਼ਤੇ ਫਿਰਨੇ ਆ, ਪਰ ਉਹ ਮੇਰੇ ਵਾਸਤੇ ਨਹੀਂ ਹੋਣੇ, ਮੇਰੀ ਜ਼ਮੀਨ ਜਾਇਦਾਦ ਨੂੰ ਹੋਣੇ ਆ। ਕਿ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਕੱਲੀ ਕੱਲੀ ਕੁੜੀ ਆ ਤੇ ਹੋਰ ਨਹੀਂ, ਕਮ ਸੇ ਕਮ ਇਹਦੇ ਨਾਲ ਵਿਆਹ ਕਰਵਾਵਾਂਗੇ ਤੇ ਜ਼ਮੀਨ ਜਾਇਦਾਦ ਤੇ ਹੱਥ 'ਤੇ ਆਊਗੀ ਨਾ। ਪਰ ਉਹ ਜਿਹੜਾ ਮੁੰਡਾ ਵਾ ਨਾ ਮੰਮੀ, ਉਹਦੇ ਮਨ ਦੇ ਵਿੱਚ ਇੰਨਾ ਜਿੰਨਾ ਲਾਲਚ ਨਹੀਂ ਹੈਗਾ ਵੀ। ਉਹ ਤੇ ਇੱਥੋਂ ਤੱਕ ਕਹਿੰਦਾ ਕਿ ਸਿੰਪਲ ਤੇ ਸਾਦਾ ਵਿਆਹ ਕਰਨਾ ਵਾ, ਕਿਤੇ ਇੱਕ ਰੁਪਏ ਦਾ ਖਰਚਾ ਨਾ ਹੋਵੇ। ਇਹੋ ਜਿਹਾ ਮੁੰਡਾ ਮੰਮੀ ਤੁਹਾਨੂੰ ਨਹੀਂ ਜੇ ਮਿਲਣਾ ਹੈਗਾ। ਵੇਖ ਲਓ, ਮੈਂ ਤੁਹਾਨੂੰ ਵਾਰ-ਵਾਰ ਕਹਿਣ ਡਈ ਜੇ, ਮੇਰੀ ਮੰਮੀ ਬਣ ਕੇ ਮਨਾ ਨਾ ਕਰਿਓ, ਮੰਨ ਜਿਓ। ਹਾਂ, ਜੇ ਤੁਸੀਂ ਮੰਨੋਗੇ ਨਾ, ਮੈਨੂੰ ਪੱਕਾ ਪਤਾ ਤੁਸੀਂ ਡੈਡੀ ਨੂੰ ਵੀ ਮਨਾ ਲੈਣਾ ਵਾ, ਤੇ ਜੇ ਤੁਸੀਂ ਨਾ ਮੰਨੇ ਤੇ ਫਿਰ ਡੈਡੀ ਦੀ ਤਾਂ ਗੱਲ ਹੀ ਛੱਡ ਦਿਓ। ਵੇਖ ਲਓ ਮੰਮੀ, ਮੈਂ ਤੁਹਾਨੂੰ ਫੋਟੋ ਵੀ ਵਿਖਾ ਦਿੰਦੀ ਆ, ਸੱਚੀ ਬੜਾ ਹੀ ਵਧੀਆ, ਮੈਂ ਝੂਠ ਨਹੀਂ ਬੋਲਣ ਡਈ, ਸਹੁੰ ਲੱਗੇ ਮੈਨੂੰ ਤੁਹਾਡੀ।
ਚੱਲ ਦੱਸ, ਕੀ ਕਰਦਾ ਵਾ ਮੁੰਡਾ?
ਮੰਮੀ, ਮੁੰਡਾ ਤੇ ਨਹੀਂ ਕੋਈ ਵੀ ਕੰਮ ਕਰਦਾ। ਇਹ ਆ ਕਿ ਉਹਦਾ ਪਿਓ ਬਾਹਰ ਆ, ਪੰਜ ਸੱਤ ਕਿੱਲੇ ਪੈਲੀ ਵੀ ਆ ਤੇ ਘਰ ਬਾਰ ਵੀ ਵਧੀਆ ਬਣਿਆ ਵਾ।
ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਇਹਦਾ ਮਤਲਬ ਮੁੰਡਾ ਵਿਹਲਾ ਵਾ, ਪਿਓ ਦੇ ਸਿਰ ਤੇ ਬੈਠਾ ਖਾਣ ਡਿਆ, ਆਪ ਤੇ ਹਜੇ ਤੱਕ ਕੁਛ ਕਮਾਉਣ ਨਹੀਂ ਡਿਆ। ਪੜ੍ਹਾਈ ਉਹਨੇ ਕੱਲ ਪੂਰੀ ਕੀਤੀ ਆ, ਬਾਹਰ ਅੰਦਰ ਜਾਣ ਦਾ ਜੇ ਕੋਈ ਪਤਾ ਨਹੀਂ, ਨੌਕਰੀ ਪੇਸ਼ਾ ਕੋ ਕੋਈ ਹੈ ਨਹੀਂ ਆ, ਤੇ ਗੱਲਾਂ ਕਰਦੀ ਫਿਰਦੀ। ਤੇਰਾ ਪਿਓ ਮੰਨ ਜੂਗਾ? ਕਦੀ ਵੀ ਨਹੀਂ।
ਤੇ ਮੰਮੀ, ਕੋਈ ਗੱਲ ਨਹੀਂ, ਉਹਨੇ ਨੌਕਰੀ ਕਰ ਹੀ ਲੈਣੀ ਆ, ਕੋਈ ਨਹੀਂ, ਲੱਭ ਜੂਗੀ ਤੇ ਆਪੇ ਕਰਨ ਡੈ ਪੈਣਾ ਵਾ।
ਪ੍ਰੀਤ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਤੈਨੂੰ ਚੰਗਾ ਭਲਾ ਪਤਾ ਆਪਣੇ ਪਿਓ ਦਾ, ਨਾਲੇ ਸਾਨੂੰ ਕੀ ਲੋੜ ਆ ਇੱਕ ਵਿਹਲੜ ਦੇ ਲੜ ਤੈਨੂੰ ਕਿੱਦਾਂ ਲਾਦਾ ਮੈਂ?
ਮੰਮੀ, ਮੈਨੂੰ ਨਹੀਂ ਪਤਾ ਵੀ ਮੈਂ ਉਸ ਮੁੰਡੇ ਨੂੰ ਪਿਆਰ ਕਰਦੀ ਆ ਤੇ ਮੈਂ ਉੱਥੇ ਵਿਆਹ ਕਰਾਉਣਾ। ਮੈਨੂੰ ਨਹੀਂ ਪਤਾ, ਮੈਂ ਹੋਰ ਕਿਤੇ ਨਹੀਂ ਜੇ ਵਿਆਹ ਕਰਾਉਣਾ ਵੀ। ਆਹੋ।
ਪ੍ਰੀਤ, ਆਹ ਦਿਨ ਵੇਖਣ ਵਾਸਤੇ ਬਾਕੀ ਰਹਿ ਗਏ ਸੀ ਕਲੈਣੀਏ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਮੈਨੂੰ ਨਹੀਂ ਪਤਾ, ਜੇ ਮੇਰਾ ਉੱਥੇ ਵਿਆਹ ਕਰਨਾ ਠੀਕ ਆ, ਨਹੀਂ ਤੇ ਮੈਂ ਹੋਰ ਕਿਤੇ ਵਿਆਹ ਨਹੀਂ ਜੇ ਕਰਾਉਣਾ ਤੇ ਮੈਂ ਕੁਝ ਖਾ ਕੇ ਮਰ ਜਾਣਾ ਜੇ।
ਬਲੱਛਣੀਏ ਬਲੱਛਣੀਏ, ਕਿੱਦਾਂ ਦੀਆਂ ਜ਼ਬਾਨਾਂ ਮੂੰਹੋਂ ਕੱਢਣ ਡਈ ਆ? ਜੇ ਮੂੰਹ ਨਹੀਂ ਚੰਗਾ ਤਾਂ ਗੱਲ ਚੰਗੀ ਕਰ ਲਿਆ ਕਰ।
ਮੈਨੂੰ ਇਹ ਸੀ ਕਿ ਮੇਰੀ ਮੰਮੀ ਨੇ ਤੇ ਮੰਨ ਹੀ ਜਾਣਾ, ਤੇ ਮੰਮੀ ਗਾੜੀ ਮਾਂ ਮਾਂ ਜੇ ਡੈਡੀ ਨਾਲੋਂ ਵੀ ਵੱਧ ਕੇ ਡੇ ਮੇਰੇ ਨਾਲ ਲੜਾਈ ਕਰਨ।
ਤੇਰੇ ਮੂੰਹੋਂ ਇਹ ਗੱਲ ਨਿਕਲੀ ਕਿੱਦਾਂ ਹੈ? ਚੱਲ ਠੀਕ ਆ, ਕਰੂੰਗੀ ਗੱਲ ਤੇਰੇ ਪਿਓ ਨਾਲ ਇੱਕ ਵਾਰੀ, ਪਰ ਜੇ ਉਹ ਮੰਨ ਗਏ ਤੇ ਠੀਕ ਆ, ਜੇ ਉਹਨਾਂ ਕੋਈ ਪਾਰ ਤਰਿੰਗ ਕੀਤੀ ਨਾ ਗਾੜੀਆਂ ਤੇ ਮੈਂ ਮੁੜ ਕੇ ਬਾਰ-ਬਾਰ ਨਹੀਂ ਕਹਿਣਾ ਵੀ ਉਹ ਵਿਹਲੜ ਦੇ ਲਾੜੀ ਨੂੰ ਲਾ ਦੋ। ਤੇ ਦੂਜੀ ਗੱਲ, ਮੈਨੂੰ ਚੰਗਾ ਭਲਾ ਪਤਾ ਵਾ ਉਹਨੇ ਮੰਨਣਾ ਵੀ ਨਹੀਂ ਉਹ, ਤੇ ਮੁੜ ਕੇ ਤੈਨੂੰ ਉਹ ਗੱਲ ਮੰਨਣੀ ਪੈਣੀ ਓ। ਜਿੱਥੇ ਕਰਾਂਗੇ ਉੱਥੇ ਕਰਨਾ ਪੈਣਾ ਹੀ ਓ।
ਮੰਮੀ, ਐਡੀ ਵੀ ਨਹੀਂ ਗੱਲ ਹੈਗੀ ਕਿ ਤੁਸੀਂ ਡੈਡੀ ਨੂੰ।
ਮੇਰਾ ਹੁਣ ਦਿਮਾਗ ਨਾ ਚੱਟ, ਲਾਈਟ ਬੰਦ ਕਰ ਤੇ ਸੌਂ ਜਾ।
ਮੈਨੂੰ ਨੀ ਪਤਾ, ਮੈਂ ਨਹੀਂ ਕਰਨੀ ਕੁਰਨੀ ਲਾਈਟ ਬੰਦ ਬੁੰਦਾ। ਆਹੋ, ਕਿਆ ਵਾ ਤੇ ਮੰਨਦੇ ਨਹੀਂ ਹੈਗੇ ਵੀ। ਸਾਰਾ ਕੁਝ ਤੇ ਵਧੀਆ ਵਾ।
ਆਹ ਤੈਨੂੰ ਕਿੱਦਾਂ ਦੇ ਵਿਖਾਲ ਤੇ ਸੱਚਾ ਪਾਤਸ਼ਾਹ, ਇਹਨੂੰ ਚੰਗੀ ਬੁੱਧ ਪਾ ਇਹਨੂੰ ਕਿਤੇ, ਅਸੀਂ ਤੇ ਇਹਦੇ ਮੂੰਹ ਵੱਲ ਹੀ ਵੇਖਣਾ ਵਾ।
ਤੇ ਮੰਮੀ, ਸਾਰਾ ਕੁਝ ਤੇ ਵਧੀਆ, ਹੋਰ ਕੀ ਚਾਹੀਦਾ ਜੇ? ਉਂਝ ਵੀ ਤੇ ਤੁਸੀਂ ਇਦਾਂ ਦੇ ਮੁੰਡਾ ਲੱਭਣਾ ਵਾ। ਉਂਝ ਔਖੇ ਤੇ ਇਸ ਗੱਲੋਂ ਹੋਣ ਡੇ ਆ।
ਹਾਏ ਨੀ, ਵਿਹਲੜ ਮੁੰਡਾ ਲੱਭ ਕੇ ਤੈਨੂੰ ਪਤਾ ਨਹੀਂ ਕੀ ਵਧੀਆ ਲੱਗਣ ਡਿਆ ਵਾ।
ਮੈਨੂੰ ਪਤਾ ਤੁਸੀਂ ਔਖੇ ਤੇ ਇਸ ਗੱਲੋਂ ਹੋਣ ਡੇ ਕਿ ਹਾਂ ਜਾਂ ਇਹਨੇ ਆਪਣੀ ਪਸੰਦ ਦਾ ਕਿਉਂ ਲੱਭ ਲਿਆ ਵਾ।
ਪ੍ਰੀਤ, ਮੂੰਹ ਬੰਦ ਕਰ ਲੈ ਆਪਣਾ। ਤੈਨੂੰ ਜਿੰਨੀ ਕੁ ਸਮਝ ਆ ਨਾ ਉਮਰ ਦੇ ਹਿਸਾਬ ਨਾਲ ਪਤਾ ਵਾ, ਉਹਨਾਂ ਕੀ ਬੋਲਿਆ ਕਰ। ਮਾਂ ਪਿਓ ਕਦੇ ਮਾੜਾ ਨਹੀਂ ਚਾਹੁੰਦਾ ਧੀਆਂ ਪੁੱਤਾਂ ਦਾ।
ਮੈਨੂੰ ਵੀ ਸਾਰੀ ਦੁਨੀਆ ਦਾ ਮੈਨੂੰ ਸਾਰੀ ਦੁਨੀਆ ਦਾ ਪਤਾ ਵਾ, ਏਡੀ ਵੀ ਨਹੀਂ ਗੱਲ, ਮੈਂ ਨਿਆਣੀ ਨਹੀਂ ਹੈਗੀ।
ਆਹੋ, ਤੂੰ ਚਾਰ ਸਾਲ ਸਾਡੇ ਤੋਂ ਪਹਿਲਾਂ ਜੰਮੀ ਹਾਂ, ਤੈਨੂੰ ਤਾਂ ਪਤਾ ਵਾ, ਤੇਰੇ ਭਲੇ ਵਾਸਤੇ ਹੀ ਕਹਿਣ ਡਏ ਆ।
ਮੇਰਾ ਤੇ ਭਲਾਈ ਦੇ ਵਿੱਚ ਹੀ ਆ।
ਲੱਗੇ ਹੋਰ ਹੀ ਜ਼ਬਾਨਾਂ ਕੱਢਣ, ਡਰਾਵੇ ਦੇਣ। ਮੇਰੇ ਕੋਲ ਫੰਡੀਆਂ ਜੇ ਨਾ ਪਟਾਲੀ ਹੁਣ ਕੋਈ ਤੇ ਡੁਸਕੀ ਨਾ ਜਾ ਹੁਣ, ਤੈਨੂੰ ਕਿਹਾ ਨਾ ਸਵੇਰੇ ਕਰੂੰਗੀ ਤੇਰੇ ਪਿਓ ਨਾਲ ਗੱਲ।